ਵੀ ਇੱਕ ਤਾਂ ਹੁੰਦਾ ਪੈਸਾ ਕਮਾਉਣਾ, ਇੱਕ ਹੁੰਦਾ ਸ਼ੌਂਕ।
ਸ਼ੌਂਕ।
ਜੇ ਜਾਨਵਰ ਰਹਿੰਦਾ ਤਾਂ ਸ਼ੌਂਕ ਨਾਲ ਹੀ ਰਹਿੰਦਾ ਗਾ, ਵੀ ਪੈਸੇ ਦੀ ਆਸ ਰੱਖ ਕੇ ਨਹੀਂ ਰਹਿੰਦਾ ਹੈਗਾ।
ਸ਼ੌਂਕ ਨਾਲ ਨਹੀਂ ਰਹਿੰਦਾ।
ਤੇ ਜਦੋਂ ਤੁਸੀਂ ਸ਼ੌਂਕ ਨਾਲ ਰੱਖਦੇ ਹੋ, ਦਿਲੋਂ ਰੱਖਦੇ ਹੋ, ਤੇ ਪੈਸਾ ਤਾਂ ਫਿਰ ਇਹ ਆਪਦੇ ਆਪ ਆਪੇ ਹੀ ਆ ਜਾਂਦਾ, ਇਹਨਾਂ ਦੇ ਮਗਰ ਹੀ ਆ ਜਾਂਦਾ।
ਸਹੀ ਗੱਲ।
ਬਹੁਤ ਘੋੜੇ ਗੁੰਮਨਾਮ ਹੋ ਕੇ ਰਹਿ ਗਏ ਜੀ, ਜਿਨ੍ਹਾਂ ਦੀ ਬਰੀਡਿੰਗ ਜ਼ਿਆਦਾ ਹੋਈ ਵੀ ਨਹੀਂ, ਅੱਜ ਉਹਨਾਂ ਦੇ ਬੱਚਿਆਂ ਨੂੰ ਤਰਸਦੇ ਫਿਰਦੇ ਆ ਲੋਕ।
ਹੋਈ ਹੋਈ ਨਹੀਂ। ਉਹ ਉੱਥੇ ਹੀ ਬਣਦੀਆਂ ਨੇ ਬਾਈ।
ਲਾਈਨਾਂ ਫਿਰ ਉੱਥੋਂ ਹੀ ਬਣਦੀਆਂ ਨੇ ਜੀ ਬਈ, ਉੱਥੇ। ਜਿਹੜੀ ਮੈਂ ਆਪ ਇਸ ਲਾਈਨ 'ਚ ਆਇਆ, ਉਹ ਆਇਆ ਮੈਂ 2002 'ਚ। ਆਪ ਨੂੰ ਅੰਦਾਜ਼ਾ ਨਹੀਂ ਮੈਂ ਆਪਦੇ ਹੱਥੀਂ ਕਿੰਨੀਆਂ ਘੋੜੀਆਂ ਸਵਾ ਚੁੱਕਿਆ ਘਰੇ।
ਅੱਛਾ।
ਬਾਕੀ ਘੋੜੀਆਂ ਆਪਣੇ ਕੋਲ ਹੋਰ ਵੀ ਅੰਦਰ ਕਾਲੀਆਂ ਖੜੀਆਂ ਨੇ, ਕਾਂਟੇ ਤੋਂ ਵੀ, ਸੁਖਤਾਸ਼ ਤੋਂ, ਲਾਲ ਰਤਨ ਤੋਂ, ਬਾਕੀ ਆਪਣੇ ਆਪ ਦੇ ਘੋੜਿਆਂ ਤੋਂ।
ਠੀਕ ਹੈ ਬਾਈ। ਠੀਕ ਹੈ ਵੀਰੇ। ਠੀਕ।
ਮੇਰੇ ਕੋਲੇ ਬਾਈ 65 ਪਲੱਸ 'ਚ ਹੋਣਗੀਆਂ 15 ਕੁ ਘੋੜੀਆਂ। ਘੋੜੇ ਦਾ ਬੇਅੰਤ ਬਈ 10-10 ਵੀ ਹੋ ਜਾਂਦੇ ਸੀ।
ਅੱਛਾ ਵੀਰੇ।
ਹਾਂ, ਮਾਲਕ ਬਣ ਕੇ ਤਾਂ ਬਈ ਇਹ ਨਾ ਰੱਖੇ ਜਾਣ ਨਾ ਸਾਂਭੇ ਜਾਣ।
ਸਹੀ।
ਜਿਵੇਂ ਹੁਣ ਪੰਜਾਬ 'ਚ ਹੈ ਤਾਂ 15,000 ਡੋਜ਼ ਦਾ ਹੋ ਗਿਆ ਤੇ ਪਲੱਸ ਉਹਨਾਂ ਦੀ ਫੀਸ ਹੋ ਗਈ।
ਹਾਂ, ਠੀਕ ਹੈ ਵੀਰੇ। ਪਲੱਸ।
ਪੰਜਾਬ ਦੇ ਤਿੰਨ ਦੁੱਲੇ ਮਸ਼ਹੂਰ ਆ, ਇੱਕ ਕਬੱਡੀ ਵਾਲਾ ਤੇ ਇੱਕ ਚੈਂਪੀਅਨ ਦੁੱਲਾ ਫੌਜੀ ਘੋੜੇ ਦਾ ਪੁੱਤ ਤੇ ਤੀਜਾ ਘੋੜਿਆਂ ਦਾ ਸ਼ੌਕੀਨ ਬਾਈ ਸਵਰਨਜੀਤ ਸਿੰਘ ਦੁੱਲਾ। ਬਾਈ ਦੇ ਫਾਰਮ ਤੇ ਬਹੁਤ ਟੌਪ ਟੌਪ ਦੇ ਘੋੜੇ ਰਹਿ ਕੇ ਗਏ ਆ ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਚਾਰ ਜਾਨਵਰ ਦਿਖਾਵਾਂਗੇ, ਦੋ ਘੋੜੇ ਤੇ ਦੋ ਘੋੜੀਆਂ। ਪਹਿਲਾਂ ਤਾਂ ਜਿਹੜਾ ਤੁਸੀਂ ਸਾਹਮਣੇ ਆ ਘੋੜਾ ਦੇਖ ਰਹੇ ਹੋ, ਕਮੈਤ ਰੰਗ ਦਾ, ਮੱਥੇ ਪਟਾ, ਬਹੁਤ ਹੀ ਖੂਬਸੂਰਤ। ਇਸ ਘੋੜੇ ਦਾ ਨਾਂ ਜੀ ਯੋਧਾ। ਇਹਦੀ ਸਾਰੀ ਬਲੱਡ ਲਾਈਨ ਦੀ ਗੱਲਬਾਤ ਵੀ ਦੱਸਾਂਗੇ ਆਪਾਂ ਤੁਹਾਨੂੰ, ਕਿੰਨੀ ਹਾਈਟ ਆ, ਕਿੰਨੀ ਫੀਸ ਆ। ਸਭ ਤੋਂ ਪਹਿਲਾਂ ਤੁਸੀਂ ਘੋੜੇ ਦਾ ਡਿਜ਼ਾਈਨ ਚੈੱਕ ਕਰ ਲਓ, ਬਹੁਤ ਖੂਬਸੂਰਤ ਤੇ ਘੈਂਟ ਘੋੜਾ। ਨਵੀਂ ਉਮਰ ਦੀ ਆ ਜੇ, ਚਾਰ ਦੰਦ ਲੱਗਿਆ, ਪਰ ਸਟਰਕਚਰ ਤੇ ਸਰੀਰ ਦੀ ਫੁਰਤੀ ਬਹੁਤ ਆ। ਪੈਰਾਂ 'ਚ ਭੁਚਾਲ ਰੱਖਦਾ ਇਹ। ਬਾਕੀ ਫਿਟਨੈਸ ਬਹੁਤ ਆ ਘੋੜੇ ਦੀ, ਕਿਸੇ ਵੀ ਐਂਗਲ ਤੋਂ ਘੋੜੇ ਨੂੰ ਦੇਖ ਲਓ ਤੁਸੀਂ, ਗੁੰਦਿਆ ਪਿਆ। ਬਾਕੀ ਬਾਈ ਦੁੱਲੇ ਨੂੰ ਤਜਰਬਾ ਵੀ ਬਹੁਤ ਆ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਘੋੜਿਆਂ ਨਾਲ ਇੰਨਾ ਕੁ ਪਿਆਰ ਤੇ ਇੰਨੀ ਮੁਹੱਬਤ ਹੋ ਗਈ ਕਿ ਇੱਕ ਇੱਕ ਗੱਲ ਤੋਂ ਵਾਕਿਫ ਨੇ ਕਿ ਬਰੀਡਿੰਗ ਵਾਲੀ ਘੋੜੀ ਨੂੰ ਆਪਾਂ ਕਿੰਨਾ ਕੁ ਰਾਜੀ ਰੱਖਣਾ ਤੇ ਕਿੰਨਾ ਕੁ ਲਿੱਸਾ ਰੱਖਣਾ, ਕਿਹੜੇ ਮਹੀਨੇ 'ਚ ਜ਼ਿਆਦਾ ਖੁਰਾਕ ਪਾਉਣੀ ਆ, ਕਿਹੜੇ 'ਚ ਘੱਟ ਪਾਉਣੀ ਆ। ਬਹੁਤ ਨੌਲੇਜ ਆ ਇਸ ਕੰਮ ਦੀ ਬਾਈ ਨੂੰ, ਕਿਉਂਕਿ 10-10 ਘੋੜੀਆਂ ਬਾਈ ਦੇ ਫਾਰਮ ਤੇ ਇਕੱਠੀਆਂ ਸੂਈਆਂ ਹੋਈਆਂ ਹੁੰਦੀਆਂ ਨੇ ਕਈ ਵਾਰੀ। ਬਾਕੀ ਤਜਰਬਾ ਪ੍ਰੈਕਟੀਕਲ ਕਰਨ ਨਾਲ ਹੀ ਆਉਂਦਾ, ਕਿਉਂਕਿ ਬਾਈ ਦੇ ਫਾਰਮ ਤੇ ਤਕਰੀਬਨ 25 ਤੋਂ 30 ਘੋੜੀਆਂ ਹੁੰਦੀਆਂ ਨੇ ਹਰ ਵਕਤ ਤੇ ਬਰੀਡਿੰਗ ਦੇ ਉੱਪਰ ਬਹੁਤ ਟੌਪ ਟੌਪ ਦੀਆਂ ਘੋੜੀਆਂ ਲਾਈਆਂ ਹੋਈਆਂ ਨੇ। ਜੇ ਮੈਂ ਯੋਧੇ ਦੇ ਰਿਜ਼ਲਟਾਂ ਦੀ ਗੱਲ ਕਰਾਂ ਤਾਂ ਬਾਈ ਦੁੱਲੇ ਦੇ ਫਾਰਮ ਤੇ ਬਹੁਤ ਸੋਹਣੀ ਇੱਕ ਬਸ਼ੇਰੀ ਆਈ ਆ ਚੰਬੀ ਘੋੜੀ ਦੇ ਪਿੱਛੇ, ਬੱਚੇ ਬਹੁਤ ਖੂਬਸੂਰਤ ਆਇਆ। ਬਾਈ ਕਹਿੰਦਾ ਜ਼ਿਆਦਾਤਰ ਯੋਧੇ ਦੀਆਂ ਬਛੇਰੀਆਂ ਆਈਆਂ ਨੇ, ਵੀ 80-90% ਤਕਰੀਬਨ ਬਛੇਰੀਆਂ ਹੀ ਦਿੱਤੀਆਂ ਨੇ ਯੋਧੇ ਨੇ। ਤੇ ਇਹਦੀ ਬਲੱਡ ਲਾਈਨ ਵੀ ਬਹੁਤ ਸਟਰੋਂਗ ਆ। ਯੋਧੇ ਦਾ ਕੱਦ ਕਾਠ ਵੀ ਬਹੁਤ ਆ, 66 ਇੰਚ ਕੱਦ ਕਰ ਗਿਆ ਤੇ ਉਮਰ ਇਹਦੀ ਚਾਰ ਦੰਦ ਆ, ਚਾਰ ਦੰਦ ਸ਼ੁਰੂ ਹੋਇਆ ਜੇ। ਤੇ ਇੱਕ ਗੱਲ ਹੋਰ ਮੈਂ ਦੱਸਣੀ ਚਾਹੁੰਦਾ ਦੋਸਤਾਂ ਨੂੰ ਕਿ ਦੋਵੇਂ ਘੋੜਿਆਂ ਦਾ ਬਾਈ ਨੇ ਸੀਮਨ ਵੀ ਤਿਆਰ ਕਰਵਾ ਲਿਆ, ਸੀਮਨ ਅਵੇਲੇਬਲ ਆ ਬਾਈ ਕੋਲੇ। ਮੈਂ ਬਾਈ ਦਾ ਨੰਬਰ ਦੇਤਾ, ਕਈ ਵਾਰ ਕੋਈ ਦੂਰ ਦਰੇਡੇ ਦਾ ਸੱਜਣ ਮਿੱਤਰ ਹੁੰਦਾ, ਘੋੜੀ ਨਹੀਂ ਲੈ ਕੇ ਆ ਸਕਦਾ ਹੁੰਦਾ, ਤੁਸੀਂ ਸੀਮਨ ਵੀ ਲੈ ਕੇ ਜਾ ਸਕਦੇ ਹੋ ਵੀਰ ਤੋਂ। ਦੋਵੇਂ ਘੋੜਿਆਂ ਦਾ ਸੀਮਨ ਜਿਹੜਾ ਵੀਰ ਕੋਲ ਅਵੇਲੇਬਲ ਆ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਮੱਜੂ ਕੇ ਖਾਨਦਾਨ ਦਾ ਇਹ ਦੂਜਾ ਨੀਲਾ ਘੋੜਾ।
ਇਹਦਾ ਕੱਦ ਬਹੁਤ ਵੱਡਾ ਬਾਈ। ਇਹ ਉਸ ਘੋੜੇ ਦਾ ਪੁੱਤ ਆ ਜਿਹਨੇ ਬਹੁਤ ਸਾਨ੍ਹ ਪੈਦਾ ਕੀਤੇ ਆ ਮੱਝੂਕੇ ਖਾਨਦਾਨ ਦੇ ਵਿੱਚ। ਫੌਜੀ ਘੋੜੇ ਦਾ ਪੁੱਤ ਆ ਜੀ ਇਹ। ਤੇ ਬਾਈ ਮੇਰੇ ਦੇਖਣ ਦੇ ਵਿੱਚ ਮੈਨੂੰ ਸਭ ਤੋਂ ਵੱਡੇ ਕੱਦ ਦਾ ਲੱਗਿਆ ਇਹ ਘੋੜਾ। ਬਾਈ ਕਹਿੰਦਾ ਇਹਦਾ ਕੱਦ 69 ਇੰਚ ਆ ਤੇ ਨਾਮ ਰੱਖਤਾ ਬਾਈ ਨੇ ਇਹਦਾ ਮੇਜਰ। ਮੇਜਰ ਬਰੀਡ ਬਹੁਤ ਸੋਹਣਾ ਕੀਤਾ ਮੇਜਰ ਨੇ, ਬੱਚੇ ਬਹੁਤ ਸੋਹਣੇ ਆਏ ਆ। ਬਾਈ ਕਹਿੰਦਾ ਪਰ ਅਜੇ ਆਪਣੇ ਫਾਰਮ ਤੇ ਇਹਦੇ ਬੱਚੇ ਨਹੀਂ ਆਏ ਹੈਗੇ, ਘੋੜੀਆਂ ਗੱਭਣ ਨੇ। ਥੋੜੇ ਟਾਈਮ ਤੱਕ ਬਾਈ ਦੇ ਫਾਰਮ ਤੇ ਵੀ ਮੇਜਰ ਘੋੜੇ ਦੇ ਬੱਚੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਨੀਲੇ ਰੰਗ 'ਚ ਬਹੁਤ ਵੱਡਾ ਘੋੜਾ, ਬਹੁਤ ਵੱਡੇ ਕੱਦ ਦਾ ਤੇ ਫੌਜੀ ਘੋੜੇ ਦਾ ਪੁੱਤ ਆ। ਬਾਈ ਕਹਿੰਦਾ ਵੀ ਅਗਰੈਸ਼ਨ ਬਹੁਤ ਹੈ ਘੋੜੇ ਦੇ ਵਿੱਚ। ਬਾਈ ਕਹਿੰਦਾ ਪਹਿਲਾਂ ਗੁੱਸੇਖੋਰ ਬਹੁਤ ਸੀ, ਪਰ ਹੌਲੀ ਹੌਲੀ ਪਿਆਰ ਨਾਲ ਆਪਾਂ ਠੀਕ ਕਰ ਲਿਆ। ਇਸੇ ਚੀਜ਼ ਨੂੰ ਬਾਈ ਤਜਰਬਾ ਕਹਿੰਦੇ ਆ। ਤੇ ਕਹਿੰਦਾ ਕਿਸੇ ਵੀ ਤਰ੍ਹਾਂ ਦਾ ਬਾਈ ਜਾਨਵਰ ਹੋਵੇ ਤਾਂ ਉਹ ਪਿਆਰ ਨਾਲ ਹੀ ਠੀਕ ਹੁੰਦਾ, ਕਦੇ ਗੁੱਸੇ ਨਾਲ ਨਹੀਂ। ਤੇ ਮੇਜਰ ਬਾਈ ਨੇ ਪੂਰਾ ਐਨ ਵਧੀਆ ਹੁਣ ਤਿਆਰ ਕਰ ਲਿਆ, ਸਟੱਡ ਸਰਵਿਸ ਵਾਸਤੇ ਓਪਨ ਆ, ਸੀਮਨ ਇਸ ਘੋੜੇ ਦਾ ਵੀ ਬਣਵਾ ਲਿਆ ਤੇ 69 ਇੰਚ ਹਾਈਟ ਹੋ ਗਈ ਫੌਜੀ ਘੋੜੇ ਦੇ ਪੁੱਤ ਦੀ। ਤੇ ਇਹਦੀ ਵੀ ਜੇ ਕਿਸੇ ਵੀਰ ਭਰਾ ਨੂੰ ਬਰੀਡਿੰਗ ਸਰਵਿਸ ਚਾਹੀਦੀ ਹੋਈ ਆ ਤਾਂ ਬਾਈ ਨੂੰ ਫੋਨ ਕਰ ਲਿਓ ਤੁਸੀਂ। ਤੇ ਇਹਦੀ ਜਿਹੜੀ ਸਟੱਡ ਸਰਵਿਸ ਫੀਸ ਆ ਉਹ ਹੈਗੀ ਜੀ 21,000 ਰੁਪਈਆ। ਤੇ ਆ ਦੋ ਘੋੜੀਆਂ ਨੇ, ਇੱਕ ਦੇ ਮੱਥੇ ਪਟਾ ਤੇ ਇੱਕ ਦੇ ਫੁੱਲ ਆ। ਚੰਗੇ ਖਾਨਦਾਨ ਦੀਆਂ ਨੇ, ਚੰਗੇ ਕੱਦ ਵਿੱਡ ਦੀਆਂ ਨੇ। ਬਾਕੀ ਸਰੀਰਕ ਬਣਤਰ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਇੱਕ ਘੋੜੀ ਸਰਤਾਜ ਤੋਂ ਗੱਭਣ ਤੇ ਦੂਜੀ ਘੋੜੀ ਕਾਲੇ ਕੰਟੇ ਤੋਂ ਗੱਭਣ ਹੈ ਜੀ।
ਬਾਸਟ ਕਾ ਲਓ ਵੀਰੇ।
ਦੋਹੇ ਬਹੁਤ ਖੂਬਸੂਰਤ ਘੋੜੀਆਂ ਨੇ ਤੇ ਬਾਈ ਕਹਿੰਦਾ ਸਵਾਰੀ ਸਵੂਰੀ ਦੀਆਂ ਬਹੁਤ ਪਾਸ ਘੋੜੀਆਂ ਨੇ ਤੇ ਚੰਗੀਆਂ ਬਰੀਡਰ ਘੋੜੀਆਂ ਨੇ, ਪਹਿਲਾਂ ਚੰਗੇ ਬੱਚੇ ਦਿੱਤੇ ਹੋਏ ਆ। ਆ ਜਾਓ ਹੁਣ ਆਪਾਂ ਬਾਈ ਦੁੱਲੇ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਤੇ ਸੁਣਦੇ ਆ ਉਹਨਾਂ ਦੇ ਘੋੜਿਆਂ ਬਾਰੇ ਤਜਰਬੇ ਤੇ ਉਹਨਾਂ ਦੇ ਘੋੜਿਆਂ ਬਾਰੇ ਆਪਾਂ ਲੈਂਦੇ ਹਾਂ ਜਾਣਕਾਰੀ ਜੀ। ਬਾਕੀ ਜਿਹੜੇ ਸੱਜਣ ਨਵੇਂ ਆ ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡਾ ਕੋਈ ਸੁਝਾਅ ਹੁੰਦਾ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਆ ਜਾਓ ਹੁਣ ਤੁਹਾਡੀ ਕਰਾਉਂਦੇ ਹਾਂ ਬਾਈ ਦੁੱਲੇ ਨਾਲ ਆਪਾਂ ਗੱਲਬਾਤ ਜੀ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਪਿੰਡ ਮਾਨਾ ਪਿੰਡੀ, ਜ਼ਿਲ੍ਹਾ ਬਰਨਾਲਾ। ਆਪਣੇ ਨਾਲ ਬਾਈ ਦੁੱਲਾ। ਜੇ ਮੈਂ ਕਹਾਂ ਸਵਰਨ ਸਿੰਘ ਤਾਂ ਕਿਸੇ ਨੇ ਪਛਾਣਨਾ ਜਾਣਨਾ ਨਹੀਂ, ਜੇ ਮੈਂ ਕਹਾਂ ਬਾਈ ਦੁੱਲਾ ਤਾਂ ਸਾਰੇ ਘੋੜਿਆਂ ਵਾਲੇ ਜਾਣ ਜਾਣਗੇ। ਬਾਈ ਦੁੱਲੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ, ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ।
ਧੰਨਵਾਦ ਬਾਈ ਜੀ। ਸੋ ਬਾਈ ਦੇ ਆਪਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਘੋੜੇ ਦਿਖਾਉਣੇ ਆ ਤੇ ਦੋ ਘੋੜੀਆਂ ਦਿਖਾਉਣੀਆਂ ਨੇ ਬਹੁਤ ਟੌਪ ਦੀਆਂ। ਤੇ ਬਾਈ ਨੇ ਨਵਾਂ ਫਾਰਮ ਬਣਾਇਆ। ਪਹਿਲਾਂ ਤਾਂ ਬਾਈ ਜੀ ਫਾਰਮ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਧੰਨਵਾਦ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਫਾਰਮ ਬਾਈ ਤੁਸੀਂ ਮਤਲਬ ਵੀ ਬਹੁਤ ਸੋਹਣਾ ਸੈਟਅਪ ਜਿਹਾ ਰੱਖ ਕੇ ਬਣਾਇਆ। ਵੈਸੇ ਤਾਂ ਮੈਂ ਇੱਕ ਵੀਡੀਓ 'ਚ ਦਿਖਾ ਵੀ ਦਿੱਤਾ ਤੇ ਮਤਲਬ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਬਾਈ ਫਾਰਮ ਬਣਾਇਆ।
ਹਾਂਜੀ ਹਾਂਜੀ।
ਬਹੁਤ ਦੋਸਤ ਮਿੱਤਰਾਂ ਦਾ, ਘੋੜੇ ਵਾਲਿਆਂ ਦਾ ਸੁਪਨਾ ਹੁੰਦਾ ਵੀ ਇਹੋ ਜਿਹਾ ਫਾਰਮ ਬਣਾਈਏ ਯਾਰ ਆਪਦੇ ਘੋੜਿਆਂ ਵਾਸਤੇ।
ਬਸ ਆਪਾਂ ਵੀ ਬਾਈ ਇੱਕ ਸੁਪਨਾ ਹੀ ਪੂਰਾ ਕਰਿਆ ਹੈਗਾ।
ਜੀ।
ਮੰਨ ਲਓ ਵੀ ਘਰੇ ਸੁਪਨਾ ਸੀ, ਕਹਿੰਦੇ ਹਵੇਲੀ ਪਾਉਣੀ ਆ।
ਅੱਛਾ ਬਾਈ।
ਚਲੋ ਪਹਿਲਾਂ ਵੀ ਮਕਾਨ ਚੰਗਾ ਪਿਆ ਹੋਇਆ ਸੀਗਾ ਤੇ ਬੱਚਿਆਂ ਦੀ ਹਿੰਡ ਸੀ, ਕਹਿੰਦੇ ਹਵੇਲੀ ਪਾਉਣੀ ਆ, ਹਵੇਲੀ।
ਹਾਂਜੀ।
ਮਹਾਂ ਵੀ ਇੰਨੀ ਤੱਕ ਹਜੇ ਹੈ ਨਹੀਂ ਗੁੰਜਾਇਸ਼, ਪਰ ਹਵੇਲੀ ਬਣਦੀ ਨੂੰ ਪਤਾ ਲੱਗਿਆ ਨਹੀਂ ਹੈਗਾ ਵੀ ਕਦੋਂ ਬਣਾਤੀ ਇਹ।
ਅੱਛਾ ਬਾਈ। ਅੱਛਾ ਜੀ। ਕਦੋਂ ਬਣਾਤੀ ਬਾਈ?
ਤੇ ਚਲੋ ਹਵੇਲੀ ਬਣਾਈ ਆ ਤਾਂ ਆਪਾਂ ਘੋੜਿਆਂ ਲਈ ਬਣਾਈ ਆ, ਇਸ ਕਰਕੇ ਇਹਦਾ ਨਾਂ ਵੀ ਆਪਾਂ ਨੇ ਰਤਨ ਹਵੇਲੀ ਰੱਖਿਆ ਜੀ।
ਜੀ। ਰਤਨ ਹਵੇਲੀ ਇਹ ਠੀਕ ਆ ਬਾਈ।
ਰਤਨ ਹਵੇਲੀ।
ਮਤਲਬ ਵੀ ਰਤਨ ਘੋੜੇ ਹੋ ਗਏ ਜੀ, ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ ਬਾਈ, ਰਹਿਣ ਦੀ ਜਗ੍ਹਾ।
ਹਵੇਲੀ ਇਹਨਾਂ ਦੇ ਰਹਿਣ ਦੀ ਜਗ੍ਹਾ ਹੋ ਗਈ। ਹਾਂ
ਇੱਕ ਬਾਈ ਗੱਲ ਮੈਂ ਦੇਖਿਆ, ਘੋੜਿਆਂ ਵਾਲੇ ਵੀ ਆਪ ਮਾੜਾ ਪਾ ਲੈਣਗੇ, ਖਾ ਲੈਣਗੇ, ਪਰ ਘੋੜਿਆਂ ਦੇ ਰਹਿਣ ਸਹਿਣ ਨੂੰ ਤੇ ਖਾਣ ਪੀਣ ਨੂੰ ਤੇ ਬਾਕੀ ਟ੍ਰੇਲਰਾਂ ਵਾਲੇ ਵੀ ਬਾਈ ਚੱਬ ਕੱਢ ਰੱਖੇ ਨੇ ਸਾਰੇ ਬੰਦਿਆਂ ਨੇ ਆਪਣਿਆਂ ਨੇ।
ਬਈ ਆਇਆ ਇਨਸਾਨ ਤਾਂ ਬੋਲ ਕੇ ਹਰ ਚੀਜ਼ ਦੀ ਮੰਨ ਲਓ ਵੀ ਮਨੋਕਾਮਨਾ ਆਪਦੀ ਪੂਰੀ ਕਰ ਲੈਂਦਾ, ਦੱਸ ਕੇ ਉਹ ਕਰ ਲੈਂਦਾ।
ਹੂੰ, ਸਹੀ ਗੱਲ ਆ ਬਾਈ,
ਜਾਨਵਰਾਂ ਦੀ ਤਾਂ ਫਿਰ ਸਮਝ ਕੇ ਹੀ ਉਹ ਹੁੰਦੀ ਹੈਗੀ।
ਬਿਲਕੁਲ ਵੀਰੇ। ਤੇ ਆ ਹੁਣ ਸਾਡੇ ਪਿੱਛੇ ਰਿੰਗ 'ਚ ਘੋੜੀਆਂ ਤੁਸੀਂ ਦੇਖ ਰਹੇ ਹੋਣੇ, ਇਦੋਂ ਉੱਪਰ ਸੁਰਗ ਮੇਰੇ ਹਿਸਾਬ ਨਾਲ ਤਾਂ ਕੋਈ ਹੋਣਾ ਨਹੀਂ, ਵੀ ਠੰਡੀ ਠੰਡੀ ਹਵਾ ਚੱਲ ਰਹੀ ਹੈ, ਸ਼ਾਮ ਦਾ ਟਾਈਮ ਆ ਹਨਾ, ਤੇ ਘੋੜੀਆਂ ਆਪਦਾ ਰਿੰਗ 'ਚ ਇੰਜੋਏ ਕਰ ਰਹੀਆਂ ਨੇ ਪੂਰਾ।
ਹਾਂ ਜੀ ਹਾਂ
ਕਈ ਬੰਦੇ ਬਈ ਘੋੜੀ ਚਲੋ ਰੱਖ ਤਾਂ ਲੈਂਦੇ ਆ ਦੇਖੋ ਦੇਖੀ ਜੀ, ਜਿਹਨੂੰ ਦਿਲੋਂ ਸ਼ੌਂਕ ਨਾ ਹੋਵੇ ਉਹ ਪੂਰੀ ਸੇਵਾ ਨਹੀਂ ਘੋੜੀ ਦੀ ਉਹ ਬੰਦੇ ਤੋਂ ਹੁੰਦੀ ਬਈ।
ਬਈ ਸੇਵਾ ਵੀ ਅਸਲ ਵਿੱਚ ਦਿਲੋਂ ਹੁੰਦੀ ਹੈਗੀ।
ਹੂੰ
ਵੀ ਇੱਕ ਤਾਂ ਹੁੰਦਾ ਪੈਸਾ ਕਮਾਉਣਾ, ਇੱਕ ਹੁੰਦਾ ਸ਼ੌਂਕ।
ਹੂੰ, ਸ਼ੌਂਕ
ਜੇ ਜਾਨਵਰ ਰਹਿੰਦਾ ਤਾਂ ਸ਼ੌਂਕ ਨਾਲ ਹੀ ਰਹਿੰਦਾ ਗਾ, ਵੀ ਪੈਸੇ ਦੀ ਆਸ ਰੱਖ ਕੇ ਨਹੀਂ ਰਹਿੰਦਾ ਹੈਗਾ।
ਸ਼ੌਂਕ ਨਾਲ ਨਹੀਂ ਰਹਿੰਦਾ, ਇਹ ਤਾਂ ਗੱਲ ਸਹੀ ਹੈ ਬਾਈ ਤੁਹਾਡੀ।
ਤੇ ਜਦੋਂ ਤੁਸੀਂ ਸ਼ੌਂਕ ਨਾਲ ਰੱਖਦੇ ਹੋ, ਦਿਲੋਂ ਰੱਖਦੇ ਹੋ, ਤੇ ਪੈਸਾ ਤਾਂ ਫਿਰ ਇਹ ਆਪਦੇ ਆਪ ਆਪੇ ਹੀ ਆ ਜਾਂਦਾ, ਇਹਨਾਂ ਦੇ ਮਗਰ ਹੀ ਆ ਜਾਂਦਾ।
ਹੂੰ, ਸਹੀ ਗੱਲ ਹੈ ਬਾਈ। ਬਾਈ ਆਪਣਾ ਜਿਹੜਾ ਪਹਿਲਾ ਘੋੜਾ ਮਾਰਵਾੜੀ ਕਮੈਤ ਰੰਗ ਦਾ, ਉਸ ਘੋੜੇ ਬਾਰੇ ਡਿਟੇਲ ਦਿਓ ਬਾਈ, ਕੀ ਨਾਂ ਉਸ ਘੋੜੇ ਦਾ?
ਹਾਂਜੀ, ਉਹ ਘੋੜੇ ਦਾ ਨਾਂ ਜੀ ਯੋਧਾ, Su-prabhat ਦਾ ਬੱਚਾ ਜੀ ਉਹ, ਪ੍ਰਭਾਤ ਦਾ ਪੋਤਾ ਗਾ।
ਯੋਧਾ ਜੀ। ਠੀਕ ਆ ਬਾਈ
ਮਾਂ ਉਹਦੀ ਅਲੀਸ਼ਾਨ ਲੈਣ ਦੀ, ਤੇ ਉਹ ਚਾਰ ਦੰਦ ਹੋ ਚੱਲਿਆ ਜੀ ਹੁਣ।
ਜੀ। ਆਪਣਾ ਘੋੜਾ ਜੀ ਉਹ
ਹਾਂ, 66 ਇੰਚ ਹਾਈਟ ਕਰ ਗਿਆ।
ਜੀ।
ਤੇ ਮੰਨ ਲਓ ਵੀ ਬੱਚੇ ਜ਼ਿਆਦਾਤਰ ਤਾਂ ਉਹਦੀਆਂ ਬਸ਼ੇਰੀਆਂ ਹੀ ਆਈਆਂ ਨੇ, ਤੇ ਵੀ ਚੰਗੀ ਬਾਡੀ ਦੇ ਤੇ ਹਾਈਟ ਵਾਲੇ ਤੇ ਸੋਹਣੀ ਮਾਰਕਿੰਗ ਦੇ ਬੱਚੇ ਆਏ ਆ।
ਠੀਕ ਆ ਬਾਈ, ਠੀਕ ਆ ਬਾਈ। ਇਹ ਬਾਈ ਘੋੜਾ ਆਪਣੇ ਕੋਲ ਕਿੰਨੇ ਕੁ ਸਮੇਂ ਤੋਂ ਆ ਬਾਈ?
ਇਹ ਵੀਰੇ ਆਪਣੇ ਕੋਲੇ ਆ ਗਿਆ ਸੀ, ਮੰਨ ਲਓ 11 ਮਹੀਨਿਆਂ ਦਾ ਬੱਚਾ ਸੀ ਉਦੋਂ।
ਅੱਛਾ, ਬਸ਼ੇਰੀ ਖਰੀਦਿਆ ਸੀ ਤੁਸੀਂ ਵੀਰੇ?
ਬਸ਼ੇਰਾ ਹੀ ਖਰੀਦਿਆ ਸੀ ਆਪਾਂ ਨੇ, ਆਪਣੇ ਮਿੱਤਰ ਨੇ ਰਾਜੂ ਟੂਲ ਬੰਜਾਰਾ ਜੀ ਤੋਂ, ਉਹਨਾਂ ਤੋਂ ਲਿਆ ਸੀਗਾ।
ਠੀਕ, ਠੀਕ ਹੈ ਵੀਰੇ। ਉਹਨਾਂ ਦੀ ਹੋਮ ਬਰੀਡ ਸੀ ਬਾਈ ਹੈਂ?
ਹਾਂ ਜੀ, ਉਹਨਾਂ ਦੀ ਹੋਮ ਬਰੀਡ ਸੀਗੀ।
ਠੀਕ ਆ ਬਾਈ। ਤੇ ਹੁਣ ਬਾਈ ਆਪਾਂ ਫੀਸ ਕਿੰਨੀ ਰੱਖਤੀ ਆਪਣੇ ਘੋੜੇ ਦੀ?
ਫੀਸ ਤਾਂ ਬਈ ਕੋਈ ਪੱਕੀ ਵੀ ਉਹ ਨਹੀਂ, ਉਹ ਤਾਂ 31,000 ਰੱਖੀ ਹੋਈ ਆ।
ਠੀਕ ਆ ਬਾਈ।
ਬਾਕੀ ਜਿਹੋ ਜਿਹਾ ਬੰਦਾ ਦਿਲੋਂ ਆ ਕੇ ਉਹ ਕਰਦਾ, ਕੋਈ ਚੱਕਰ ਨਹੀਂ, ਮੋੜਦੇ ਆਪਾਂ ਕਿਸੇ ਨੂੰ ਹੈ ਨਹੀਂ ਗੇ।
ਹਾਂ, ਬਾਕੀ ਘੋੜਿਆਂ ਵਾਲੇ ਬਾਈ ਜਿੰਨੇ ਵੀ ਨੇ ਇਹ ਚੀਜ਼ ਦਾ ਤਾਂ ਖਾਸ ਖਿਆਲ ਰੱਖਿਆ, ਜਿਹੜਾ ਮੂੰਹ ਮੱਥੇ ਲੱਗਦਾ, ਜਾਂ ਵੈਸੇ ਵੀ ਹਨਾ ਕੋਈ ਊਂ ਮਾਤੜ ਹੁੰਦਾ ਉਹਨੂੰ ਵੀ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ, ਜੋ ਭਾਈ ਤੇਰੀ ਸ਼ਰਧਾ ਹਨਾ।
ਹਾਂ, ਕੋਈ ਚੱਕਰ ਨਹੀਂ ਜੀ। ਉਹੀ ਗੱਲ ਆ ਵੀ ਗਾਹਾਂ ਘੋੜੀ ਵੀ ਚੰਗੀ ਹੋਵੇ ਤਾਂ ਵੀ ਆਪਾਂ ਨੂੰ ਕੋਈ ਉਹ ਨਹੀਂ, ਵੀ ਕੋਈ ਫੀਸ ਦੇਣ ਦੇ ਹੁੰਦਾ ਕਾਬਲ, ਕੋਈ ਨਹੀਂ ਹੁੰਦਾ ਹਨਾ।
ਹੂੰ, ਠੀਕ ਹੈ ਵੀਰੇ। ਨਹੀਂ ਹੁੰਦਾ, ਹਾਂ।
ਇਹ ਜ਼ਰੂਰੀ ਨਹੀਂ ਵੀ ਇਹਨਾਂ ਦੀ ਫਿਰ ਫੀਸ 'ਤੇ ਹੀ ਆਸ ਰਹੇ।
ਹੂੰ, ਨਾ ਮਹਾਰਾਜ ਨੇ ਬਾਈ ਰੰਗ ਲਾ ਰੱਖਿਆ ਵੀਰੇ ਤੁਹਾਡੇ।
ਤੇ ਵਧੀਆ ਸੋਹਣੇ ਰੰਗ ਲਾ ਰੱਖੇ ਆ ਜੀ। ਮੈਂ ਤਾਂ ਜੋ ਪਹਿਲੇ ਦਿਨੋਂ ਘੋੜਾ ਆਪਾਂ ਰੱਖੇ ਹੈਗੇ, ਕਦੇ ਅੜ ਕੇ ਕਿਤੇ ਫੀਸ ਨਹੀਂ ਲਈ, ਕੋਈ ਉਹ ਨਹੀਂ ਕਰਿਆ ਹੈਗਾ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂ,
ਨਹੀਂ ਬਹੁਤ ਚੰਗਾ ਘੋੜਾ ਬਾਈ। ਤੇ ਆਪਣਾ ਦੂਜਾ ਆ ਗਿਆ ਫੌਜੀ ਦਾ ਬੱਚਾ ਉਹ।
ਦੂਜਾ ਆ ਗਿਆ ਜੀ ਆਪਣਾ ਮੇਜਰ ਘੋੜਾ, ਹਾਈਟ ਉਹਦੀ 69 ਹੈਗੀ ਤੇ ਡਾਇਰੈਕਟ ਫੌਜੀ ਦਾ ਹੈਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਵੀਰੇ।
ਮੰਨ ਲਓ ਵੀ ਉਹਦੇ ਹਜੇ ਬੱਚੇ ਆਪਣੇ ਕੋਲ ਤਾਂ ਨਹੀਂ ਆਏ, ਪਿੱਛੇ ਤਾਂ ਆਏ ਹੋਏ ਹੈਗੇ।
ਅੱਛਾ, ਥੋੜ੍ਹਾ ਸਮਾਂ ਹੋਇਆ ਬਾਈ ਆਪਣੇ ਕੋਲ।
ਥੋੜ੍ਹਾ ਸਮਾਂ ਹੋਇਆ ਉਹਨੂੰ ਆਪਣੇ ਕੋਲੇ ਆਏ ਨੂੰ। ਉਹ ਘੋੜੀਆਂ ਉਦੋਂ ਗੱਭਣਾਂ ਹੈਗੀਆਂ ਆਪਣੇ ਕੋਲੇ।
ਅੱਛਾ ਵੀਰੇ, ਠੀਕ ਆ ਬਾਈ।
ਤੇ ਆਉਣ ਵਾਲੇ ਸਮੇਂ 'ਚ ਦੇਖੋ ਵੀ ਕੀ ਰਿਜ਼ਲਟ ਲਿਆਊਗਾ। ਵੈਸੇ ਘੋੜਾ ਆਪਦੇ ਜਿਹੜੇ ਹਾਈਟ ਹੈਗੀ, ਬਾਡੀ ਆ, ਬਾਡੀ ਸਟਰਕਚਰ ਜਿਹੜੇ ਉਹ ਹੈਗਾ ਵੀ ਬੱਚੇ ਚੰਗੇ ਹੀ ਆਉਣਗੇ ਤਕਰੀਬਨ।
ਹੂੰ ਹੂੰ, ਬੱਚੇ ਚੰਗੇ ਆਉਣਗੇ ਬਾਈ।
ਹਾਂ,
ਬਾਕੀ ਬਾਈ ਦੇਖ, ਲੋਕ ਪਰੇ ਤੋਂ ਪਰੇ ਪਿਆ, ਖਰੇ ਤੋਂ ਖਰੇ ਪਿਆ ਹਨਾ। ਮੈਂ ਮਤਲਬ ਫੌਜੀ ਦਾ ਵੱਡਾ ਘੋੜਾ ਇਹੀ ਦੇਖਿਆ ਏਡੇ ਕੱਦ ਵਾਲਾ ਹਨਾ, ਤੇ ਬਹੁਤ ਵੱਡਾ ਕੱਦ ਵੱਡਾ, ਗਰਦਨ ਗੁਰਦਨ ਬਹੁਤ ਸੋਹਣੀ ਆ।
ਸੋਹਣੀ ਆ ਜੀ।
ਹੂੰ
ਬਾਕੀ ਨਾ ਬੇਅੰਤ ਬਈ ਦੁਨੀਆ ਧੀਂਗ ਤੋਂ ਧੀਂਗ ਪਈ ਆ, ਇੱਥੇ ਕੋਈ ਪਤਾ ਨਹੀਂ ਵੀ ਕਿੱਥੇ ਕੀ ਖੜਾ ਗਾ, ਕਿਹੜਾ ਸਭ।
ਹੂੰ ਕਿਹੜਾ ਸੱਪ ਕੱਢ ਲਿਆ ਹੋਵੇ ਕੋਈ।
ਬਹੁਤ ਜਾਨਵਰ ਇਹੋ ਜਿਹੇ ਨੇ, ਚਲੋ ਮੈਨੂੰ 22-23 ਸਾਲ ਤਾਂ ਆਪ ਨੂੰ ਹੋ ਗਏ ਤੁਰੇ ਫਿਰਦੇ ਨੂੰ, ਵੀ ਇਹੋ ਜਿਹੇ ਬੰਦਿਆਂ ਨਾਲ ਚਲੋ ਮੁਲਾਜ਼ੇ ਵੀ ਹੈਗੇ ਆ ਜਿਹੜੇ ਅੱਜ ਤੱਕ ਨਾ ਕਿਤੇ ਕੈਮਰੇ 'ਤੇ, ਨਾ ਕਿਤੇ ਫੇਸਬੁੱਕ 'ਤੇ, ਨਾ ਕਿਸੇ ਹੋਰ 'ਤੇ, ਤੇ ਜਾਨਵਰ ਉਹਨਾਂ ਕੋਲ ਇੰਨੇ ਚੰਗੇ ਚੰਗੇ ਖੜ੍ਹੇ ਆ, ਤੇ ਉਹਨਾਂ ਨੂੰ ਇਸ ਦੁਨੀਆ ਨਾਲ ਕੋਈ ਮਤਲਬ ਹੀ ਹੈ ਨਹੀਂ ਗਾ।
ਠੀਕ ਹੈ ਵੀਰੇ। ਹੂੰ ਹਾਂ।
ਉਹ ਬਸ ਆਪਣੀ ਆਪ 'ਚ ਹੀ ਬਸ ਉਹਨਾਂ ਕੋਲ ਜਾਨਵਰ ਚੰਗੇ ਹੈਗੇ। ਬਹੁਤ ਲੋਕਾਂ ਨੂੰ ਨਹੀਂ ਪਤਾ ਵੀ ਇੱਥੇ ਇੰਨੇ ਚੰਗੇ ਚੰਗੇ ਜਾਨਵਰ ਖੜ੍ਹੇ ਆ, ਵੀ ਦੁਨੀਆ ਧੀਂਗ ਤੋਂ ਧੀਂਗ ਪਈ ਆ, ਘੋੜੇ ਸੰਤੁਸ਼ਟੀ ਆ ਉਹਨਾਂ ਨੂੰ, ਸੰਤੁਸ਼ਟੀ ਹੈਗੀ ਸਭ ਤੋਂ ਵੱਡੀ ਇਹੀ ਆ ਜੀ।
ਹੂੰ ਹੂੰ ਸੰਤੁਸ਼ਟੀ ਆ ਉਹਨਾਂ ਨੂੰ ਆਪਦੇ ਵਿੱਚ ਬਾਈ। ਸੰਤੁਸ਼ਟੀ ਸਭ ਤੋਂ ਵੱਡੀ ਚੀਜ਼ ਆ ਬਾਈ। ਚਲੋ ਘੋੜੇ ਚਲੋ ਦਿਖਾਉਣੇ ਵੀ, ਪਤਾ ਗੱਲ ਕੀ ਆ, ਹੁਣ ਤੁਹਾਡੇ ਕੋਲ ਮੰਨ ਲਓ ਫੌਜੀ ਦਾ ਬੱਚਾ ਖੜਾ ਬਾਈ ਹਨਾ, ਅੱਜ ਆਪਾਂ ਵੀਡੀਓ 'ਚ ਦਿਖਾਵਾਂਗੇ, ਸੱਜਣ ਮਿੱਤਰ ਨੂੰ ਪਸੰਦ ਆਊਗਾ ਵੀ ਇਹੋ ਜਿਹਾ ਘੋੜਾ ਮੇਰੇ ਕੋਲ ਹੋਵੇ ਜਾਂ ਇਹਦੀ ਬਸ਼ੇਰੀ ਹੋਵੇ ਮੇਰੇ ਕੋਲੇ ਹਨਾ, ਵੀ ਉਹ ਚੀਜ਼ ਕਿਤੇ ਨਾ ਕਿਤੇ ਚਲੋ ਪੋਜ਼ਿਟਿਵ ਰਹਿੰਦੀ ਆ ਘੋੜਿਆਂ ਵਾਸਤੇ, ਬੰਦਿਆਂ ਦਾ ਸ਼ੌਕ ਅੱਗੇ ਵੀ ਪੂਰਾ ਹੁੰਦਾ ਰਹਿੰਦਾ ਬਾਈ।
ਹਾਂ ਜੀ ਹਾਂ, ਹਾਂਜੀ ਹਾਂ। ਹਾਂ ਜੀ, ਜਦੋਂ ਚੰਗਾ ਘੋੜਾ ਗਾ ਉਹਦੀ ਬਰੀਡਿੰਗ ਤਾਂ ਦੇਣੀ ਬਣਦੀ ਆ, ਕਿਉਂ ਅੱਗੇ ਉਹਦੇ ਬੱਚੇ ਹੋਣਗੇ, ਕਿਤੇ ਨਾ ਹੋਊਗਾ।
ਬਣਦੀ ਆ ਬਾਈ।
ਜੇ ਆਪਾਂ ਇਹੀ ਸੋਚ ਕੇ ਬਹਿ ਜਾਂਗੇ ਵੀ ਯਾਰ ਬਸ ਆਪਦੇ ਤੱਕ ਸੀਮਤ ਰੱਖ ਲਈਏ, ਵੀ ਕਿਸੇ ਕੋਲ ਤਾਂ ਜਾਵੇ ਨਾ ਆਪਣੀ ਬਰੀਡ, ਉਹ ਵੀ ਗਲਤ ਹੈਗੀ ਹੈ ਨਾ।
ਹੂੰ ਹਾਂਜੀ। ਹੂੰ ਸਹੀ ਗੱਲ ਹੈ ਵੀਰੇ।
ਦੇਖੋ ਸੁਪਨਾ ਸਭ ਦਾ ਹੁੰਦਾ, ਪੂਰਾ ਹੋਵੇ, ਕਿਸੇ ਦਾ ਛੋਟਾ ਕਿਸੇ ਦਾ ਵੱਡਾ, ਵੀ ਸੁਪਨਾ ਤਾਂ ਪੂਰਾ ਹੋਣਾ ਹੀ ਚਾਹੀਦਾ ਹੈਗਾ।
ਹੂੰ ਸਹੀ ਗੱਲ ਹੈ ਬਾਈ। ਠੀਕ ਹੈ ਬਾਈ, ਇਹ ਤਾਂ ਗੱਲ ਹੈ।
ਵੀ ਜਿਨ੍ਹਾਂ ਕੋਲ ਘੋੜੇ ਰੱਖੇ ਆ ਜਾਂ ਕੁਛ ਵੀ ਆ, ਉਹਨਾਂ ਨੂੰ ਵੀ ਇਸ ਗੱਲ 'ਚ ਸਹਿਯੋਗ ਦੇਣਾ ਚਾਹੀਦਾ ਹੈਗਾ।
ਹੂੰ ਬਿਲਕੁਲ ਬਾਈ, ਹੁਣ ਬਹੁਤ ਵੱਡੇ ਵੱਡੇ ਘੋੜਿਆਂ ਦੇ, ਨਾਮੀ ਘੋੜਿਆਂ ਦੀ ਬਰੀਡਿੰਗ ਜਿਨ੍ਹਾਂ ਦੀ ਬਹੁਤ ਘੱਟ ਹੋਈ ਆ ਬਾਈ, ਲੋਕ ਅੱਜ ਉਹਦੇ ਬੱਚਿਆਂ ਨੂੰ ਤਰਸਦੇ ਆ ਯਾਰ ਵੀ ਫਲਾਣੇ ਘੋੜੇ ਦੇ ਬੱਚੇ ਹੁੰਦੇ ਜਾਂ ਫਲਾਣੇ ਦੇ ਹੁੰਦੇ ਹਨਾ, ਉਹ ਚੀਜ਼ਾਂ ਦਾ ਬਹੁਤ, ਜਾਂ ਕਈ ਘੋੜਿਆਂ ਦਾ ਊਂ ਵੈਸੇ ਘਾਟਾ ਪੈ ਜਾਂਦਾ, ਤੁਹਾਨੂੰ ਪਤਾ ਹੀ ਆ।
ਤਰਸਦੇ ਆ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਘੋੜੇ ਗੁੰਮਨਾਮ ਹੋ ਕੇ ਰਹਿ ਗਏ ਜੀ, ਜਿਨ੍ਹਾਂ ਦੀ ਬਰੀਡਿੰਗ ਜ਼ਿਆਦਾ ਹੋਈ ਵੀ ਨਹੀਂ, ਅੱਜ ਉਹਨਾਂ ਦੇ ਬੱਚਿਆਂ ਨੂੰ ਤਰਸਦੇ ਫਿਰਦੇ ਆ ਲੋਕ।
ਹੂੰ ਹੋਈ ਹੋਈ ਨਹੀਂ, ਉਹ ਫਿਰ ਝੂਠੀਆਂ ਲਾਈਨਾਂ ਬਣ ਜਾਂਦੀਆਂ ਉਹਨਾਂ ਦੇ, ਉੱਥੇ ਹੀ ਬਣਦੀਆਂ ਨੇ ਬਾਈ।
ਉਹ ਝੂਠੀਆਂ ਲੈਣਾ ਫਿਰ ਉੱਥੋਂ ਹੀ ਬਣਦੀਆਂ ਨੇ ਜੀ ਬਈ, ਉੱਥੇ ਹੀ ਬਣਦੀਆਂ ਨੇ।
ਸਹੀ ਗੱਲ ਆ ਬਾਈ। ਤੇ ਇਸ ਦੀ ਆਪਣੇ ਬਾਈ ਮੇਜਰ ਦੀ ਕਿੰਨੀ ਫੀਸ ਰੱਖਤੀ ਆਪਾਂ ਨੇ?
ਮੇਜਰ ਦੀ ਫੀਸ ਹੀ ਆਪਾਂ 21,000 ਰੁਪਈਆ ਰੱਖੀ ਹੈਗੀ, ਤੇ ਹੱਥ ਆਪਾਂ ਕਿਸੇ ਦਾ ਮੋੜਨਾ ਨਹੀਂ ਹੈਗਾ।
ਠੀਕ ਹੈ ਵੀਰੇ। ਨਹੀਂ ਠੀਕ ਹੈ ਵੀਰੇ, ਚਲੋ ਚੰਗੀ ਗੱਲ ਆ।
ਹਾਂ
69 ਇੰਚ ਹਾਈਟ ਹੋ ਗਈ ਤੇ ਫੌਜੀ ਦਾ ਪੁੱਤ ਆ ਗਿਆ ਬਾਈ।
ਹਾਂ ਜੀ, ਫੌਜੀ ਦਾ
ਠੀਕ ਹੈ, ਅਜੇ ਆਪਣੇ ਕੋਲ ਰਿਜ਼ਲਟ ਮਤਲਬ ਆਉਣਗੇ ਇਹਦੇ।
ਆਪਣੇ ਕੋਲੇ ਰਿਜ਼ਲਟ ਇਹਦੇ ਆਉਣਗੇ ਜੀ ਹਜੇ।
ਠੀਕ ਹੈ ਵੀਰੇ।
ਹਜੇ ਘੋੜੀਆਂ ਸੂਣ ਵਾਲੀਆਂ ਨੇ, ਚੰਗੀਆਂ ਮੇਟ ਹੋਈਆਂ ਵੀਆਂ ਨੇ ਘੋੜੀਆਂ ਇਹ ਤੋਂ, ਤੇ ਆਉਣ ਵਾਲੇ ਸਮੇਂ 'ਚ ਰੱਬ ਸੁੱਖ ਰੱਖੇ, ਜੋ ਸੂਈਆਂ ਘੋੜੀਆਂ ਜ਼ਰੂਰ ਦਿਖਾਵਾਂਗੇ ਸਾਰਿਆਂ ਨੂੰ।
ਠੀਕ ਹੈ ਬਾਈ। ਠੀਕ ਹੈ ਵੀਰੇ। ਜੀ ਬਾਈ। ਤੇ ਬਾਈ ਤੁਹਾਨੂੰ ਤਕਰੀਬਨ ਤੁਸੀਂ ਕਹਿ ਰਹੇ ਹੋ 20-25 ਸਾਲ ਦਾ ਬਖਵਾ ਹੋ ਗਿਆ ਘੋੜਿਆਂ 'ਚ ਆਇਆ ਨੂੰ।
ਹਾਂਜੀ।
ਬਾਈ ਦੁੱਲੇ, ਸ਼ੁਰੂ 'ਚ ਮਤਲਬ ਕੀ ਸੋਚ ਕੇ ਆਏ ਸੀ ਘੋੜਿਆਂ 'ਚ, ਵੀ ਸ਼ੌਕ ਸੀ? ਚਲੋ ਹੁਣ ਤਾਂ ਵੀ ਪੂਰਾ ਧੜੱਲੇਦਾਰ ਕੰਮ ਆ ਮਹਾਰਾਜ ਦੀ ਕਿਰਪਾ ਨਾਲ ਤੁਹਾਡਾ ਹਨਾ, ਬਹੁਤ ਵੱਡੇ ਕੱਦ ਦੇ ਜਾਨਵਰ ਵੀ ਤੁਹਾਡੇ ਕੋਲ ਖੜੇ ਆ। ਤੇ ਸ਼ੁਰੂਆਤ ਕਿਵੇਂ ਹੋਈ ਬਾਈ ਤੁਹਾਡੀ?
ਸ਼ੁਰੂਆਤ ਵੀਰੇ ਵੈਸੇ ਤਾਂ ਘੋੜੇ ਘੋੜੀਆਂ ਸਾਡੇ ਘਰੇ ਮੇਰੇ ਜਨਮ ਤੋਂ ਪਹਿਲਾਂ ਤੋਂ ਹੀ ਨੇ, ਦਾਦੇ ਪੜਦਾਦਿਆਂ ਤੋਂ ਰੱਖੀਆਂ ਹੁੰਦੀਆਂ ਸੀਗੀਆਂ।
ਠੀਕ ਆ ਬਾਈ। ਹੂੰ
ਜਿਹੜੀ ਮੈਂ ਆਪ ਇਸ ਲਾਈਨ 'ਚ ਆਇਆ, ਉਹ ਆਇਆ ਮੈਂ 2002 'ਚ।
ਠੀਕ ਹੈ ਵੀਰੇ।
2002 'ਚ ਆ ਕੇ ਮੈਂ ਘੋੜੀ ਲਈ ਹੈਗੀ ਆਪਦੇ ਹੱਥੀਂ, ਅਤੇ ਸਾਹਮਣੇ ਹੀ ਸਿੱਖੀ, ਦਾਦੇ ਦੀ ਨਾਲ ਹੈਲਪ ਸੀਗੀ, ਦਾਦਾ ਜੀ ਪੂਰੇ ਉਹ ਸੀ ਇਸ ਚੀਜ਼ 'ਚ ਵੀ ਐਂ ਸਾਹਮਣੇ ਆ ਘੋੜੀ 'ਤੇ ਬੈਠਣਾ, ਘੋੜੀ ਸਵਾਉਣੀ, ਸਾਰਾ ਕੁਛ ਉਹਨਾਂ ਤੋਂ ਹੀ ਸਿੱਖਿਆ ਹੈਗਾ।
ਹੂੰ ਹੂੰ ਅੱਛਾ ਬਾਈ। ਅੱਛਾ ਵੀਰੇ। ਹੂੰ
ਤੇ ਮੰਨ ਲਓ ਵੀ ਵੀਰੇ ਉਹੀ ਗੱਲ ਕਰਾਂ ਝੂਠ ਹੈ, ਮੈਨੂੰ ਆਪ ਨੂੰ ਅੰਦਾਜ਼ਾ ਨਹੀਂ ਮੈਂ ਆਪਦੇ ਹੱਥੀਂ ਕਿੰਨੀਆਂ ਘੋੜੀਆਂ ਸਵਾ ਚੁੱਕਿਆ ਘਰੇ।
ਅੱਛਾ ਵੀਰੇ।
ਬਹੁਤ ਜ਼ਿਆਦਾ। ਸ਼ੁਰੂ ਤੋਂ ਲੈ ਕੇ ਮੈਨੂੰ ਇਸ ਚੀਜ਼ ਦਾ ਹੋ ਗਿਆ ਸੀਗਾ ਵੀ ਆਪਾਂ ਘਰੇ ਬੱਚਾ ਲੈਣਾ ਹੀ ਲੈਣਾ ਹਰ ਘੋੜੀ ਦਾ।
ਹੂੰ ਹੂੰ
ਤੇ ਬਸ ਉਸ ਤੋਂ ਬਾਅਦ ਫਿਰ ਰਟਨ ਬਣਿਆ, ਕਹਿੰਦਾ ਇੱਕ ਲਈ, ਫਿਰ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਹੁੰਦੀਆਂ ਹੁੰਦੀਆਂ, ਤੇ ਫਿਰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੱਧਰ ਨੂੰ, ਬਸ ਹਵੇਲੀ ਪਵਾਤੀ ਇਹ।
ਹੂੰ। ਮਹਾਰਾਜ ਨੇ ਹਵੇਲੀ ਪਵਾਤੀ। ਸਹੀ ਗੱਲ ਹੈ ਵੀਰੇ।
ਹਾਂ
ਤੇ ਬਾਈ ਦੁੱਲੇ, ਹੁਣ ਕਿਸ ਚੀਜ਼ ਤੇ ਆਪਣਾ ਜ਼ਿਆਦਾ ਫੋਕਸ ਰਹਿੰਦਾ? ਵੀ ਆਪਾਂ ਨੇ ਹਰ ਇੱਕ ਬੰਦੇ ਦਾ, ਆਪ ਕਿਸੇ ਦਾ ਕਿਸੇ ਮੇਨ ਬਲੱਡ ਲਾਈਨ ਤੇ ਫੋਕਸ ਹੁੰਦਾ, ਕਿਸੇ ਦਾ ਨੌਕਰੀ ਤੇ, ਕਿਸੇ ਹਰ ਇੱਕ ਬੰਦੇ ਦਾ ਆਪਣਾ ਆਪਣਾ, ਕਿਸੇ ਦਾ ਸ਼ੋਅ ਕੁਆਲਿਟੀ ਤੇ, ਹਨਾ।
ਹਾਂਜੀ।
ਤੁਸੀਂ ਬਾਈ ਮਤਲਬ ਕੀ ਫੋਕਸ ਰੱਖਦੇ ਹੋ ਵੀ ਆਪਾਂ ਨੇ ਇਹੋ ਜਿਹੇ ਜਾਨਵਰ ਰੱਖਣੇ ਆ ਜਾਂ ਇਹੋ ਜਿਹਿਆਂ ਦੀ ਸੇਲ ਪਰਚੇਜ ਕਰਨੀ ਆ, ਇਹੋ ਜਿਹੇ ਜਾਨਵਰਾਂ ਦੀ ਆਪਾਂ ਬਰੀਡਿੰਗ ਕਰਨੀ ਆ?
ਅਸਲ ਨਾ ਬੇਅੰਤ ਬਈ ਮੈਂ ਵੀ ਨਾ ਪਹਿਲਾਂ ਉਹੀ ਗੱਲ ਜਿਵੇਂ ਤੁਹਾਨੂੰ ਗੱਲ ਕਰਕੇ ਹਟਿਆ, ਮੈਂ ਆਪਦੀ ਰਜਾ 'ਚ ਆਪ ਹੀ ਰਾਜੀ ਸੀਗਾ ਵੀ ਮੈਂ ਵੀ ਬਾਹਰ ਖੁੱਲ੍ਹ ਕੇ ਕੋਈ ਐਡਾ ਉਹ ਨਹੀਂ ਸੀਗਾ, ਜਾਨਵਰ ਚੰਗੇ ਰੱਖਣ ਦਾ ਸ਼ੌਂਕ ਸੀ, ਬਸ ਆਪਦਾ ਸ਼ੌਂਕ ਪੂਰਾ ਕਰੀ ਜਾਂਦੇ ਸੀ, ਆਪਾਂ ਬਾਹਰ ਬਹੁਤ ਘੱਟ ਨਿਕਲੇ ਸੀਗੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਹੂੰ।
ਤੇ ਹੁਣ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਹੌਲੀ ਹੌਲੀ ਵੀ ਫੋਕਸ ਆਪਾਂ ਨੇ ਜ਼ਿਆਦਾਤਰ ਹਾਈਟ 'ਤੇ ਲਿਆਂਦਾ ਹੈਗਾ।
ਵੀ ਕੱਦ।
ਆਪਾਂ ਨੂੰ ਕੋਈ ਲਾਈਨ ਦਾ ਨਹੀਂ ਹੈਗਾ ਵੀ ਕਿਹੜੀ ਲਾਈਨ ਦੀ ਹੈ ਕਿਹੜੀ, ਆਪਾਂ ਨੂੰ ਹਾਈਟ ਚਾਹੀਦੀ ਹੈ ਬਸ ਜਾਨਵਰ।
ਠੀਕ ਹੈ ਵੀਰੇ। ਹੂੰ। ਵੀ ਕੱਦ ਹੋਣਾ ਚਾਹੀਦਾ।
ਹਾਂ, ਆਪਾਂ ਚੱਲੀਆਂ ਹੋਈਆਂ ਲਾਈਨਾਂ 'ਚੋਂ ਨਹੀਂ ਉਹ ਕਰਨਾ ਹੈਗਾ ਵੀ ਘੋੜੀਆਂ ਲਿਆਈਏ ਤਾਂ ਗਾਹਾਂ ਉਹਨਾਂ ਦੇ ਬੱਚੇ ਚੰਗੇ ਆਉਣ, ਵੀ ਕਿਸੇ ਨਾ ਕਿਸੇ ਪਾਸੇ ਹਾਈਟ ਵਾਲੀ ਜ਼ਿਆਦਾ ਕਰਿਆ ਹੋਏਗਾ।
ਹੂੰ ਹੂੰ। ਠੀਕ ਹੈ ਵੀਰੇ। ਹੂੰ। ਨਹੀਂ ਸਹੀ ਗੱਲ ਆ ਬਾਈ, ਜਿਹੜੀ ਲਾਈਨ ਆ ਉਹ ਨਹੀਂ ਘੋੜਾ ਬਣਾਉਂਦੀ, ਘੋੜਾ ਲਾਈਨ ਬਣਾਉਂਦਾ, ਹਨਾ।
ਘੋੜਾ ਲਾਈਨ ਬਣਾਉਂਦਾ ਜੀ।
ਜਿਹੜੀ ਅਸਲ ਚੀਜ਼ ਦੇਖੀ ਜਾਵੇ ਵੀ ਜਾਨਵਰ ਦੇਖੋ ਤੁਸੀਂ, ਚਲੋ ਹੁਣ ਬਾਈ ਕਿਤੇ ਨਾ ਕਿਤੇ ਆਪਾਂ ਕੁਝ ਵੀ ਕਹੀ ਜਾਈਏ, ਅੱਜ ਜੇ ਵਿਕਰੀ ਸੋਚੀ ਆਪਾਂ ਤਾਂ ਕੱਦ ਦੀ ਆ।
ਹਾਂਜੀ ਹਾਂ, ਕੱਦ ਦੀ ਹੈ ਜੀ।
ਹਰ ਇੱਕ ਬੰਦਾ ਸਭ ਤੋਂ ਪਹਿਲਾ ਸਵਾਲ ਹੁੰਦਾ, ਹੁਣ ਮੈਂ ਵੀ ਇੰਟਰਵਿਊ ਕਰਨ ਆਇਆ, ਮੈਂ ਪਹਿਲਾਂ ਘੋੜਿਆਂ ਦੇ ਕੱਦ ਪੁੱਛਿਆ ਬਾਈ, ਹਨਾ, ਵੀ ਕੱਦ ਨੂੰ ਅਗਲਾ ਮੇਨ ਰੱਖਦਾ ਹੀ ਆ।
ਹਾਂਜੀ ਹਾਂ, ਰੱਖਦਾ ਹੀ ਰੱਖਦਾ ਜੀ,
ਤੁਸੀਂ ਮੈਂ ਕੱਦ ਤੇ ਮੇਨ ਫੋਕਸ ਲੈ ਕੇ ਚੱਲ ਰਹੇ ਹੋ।
ਮੇਨ ਕੱਦ ਤੇ ਹੈ ਜੀ ਆਪਣਾ।
ਠੀਕ ਆ ਬਾਈ। ਤੇ ਕਈ ਘੋੜੀਆਂ ਆਪਣੀ ਬਰੀਡਿੰਗ ਤੇ ਵੀ ਤੁਸੀਂ ਨੇ ਲਾਈਆਂ ਹੋਈਆਂ ਨੇ ਵੀਰੇ, ਹਨਾ?
ਬਰੀਡਿੰਗ ਤੇ ਬਈ ਹੁਣ ਮੇਰੇ ਕੋਲ 10 ਘੋੜੀਆਂ ਸੂਈਆਂ ਹੋਈਆਂ ਨੇ ਇਸ ਟਾਈਮ, 10 ਘੋੜੀਆਂ ਸੂਈਆਂ ਹੋਈਆਂ ਨੇ, ਜਿਨ੍ਹਾਂ ਚੋਂ ਜ਼ਿਆਦਾਤਰ ਹਾਈਟ ਵਾਲੀਆਂ ਹੀ ਨੇਗੀਆਂ।
ਠੀਕ ਹੈ ਵੀਰੇ। ਠੀਕ ਹੈ ਬਾਈ।
ਮੰਨ ਲਓ ਵੀ ਇੱਕ ਘੋੜੀ ਦਾ ਤਾਂ ਮੈਂ ਇੰਨਾ ਜ਼ਿਆਦਾ ਖਾਨਦਾਨ ਇਕੱਠਾ ਕਰ ਚੁੱਕਿਆ ਵੀ ਗਾਹਾਂ ਉਹਦੀ ਮੰਨ ਲਓ ਵੀ ਬੱਚੀ ਹੋ ਗਈ, ਦੋਹਤੀ ਹੋ ਗਈ, ਗਾਹਾਂ ਹੋਰ ਇੱਕ ਬੱਚੀ ਆਈ ਹੈ ਉਹਦੀ, ਕਈ ਹਾਂ ਇੱਕ ਘੋੜੀ ਦੀਆਂ ਕਰੀਆਂ ਨੇ, ਘੋੜੇ ਅਲੱਗ-ਅਲੱਗ ਦੀਆਂ ਨੇ, ਪਰ ਉਹਦੇ ਸਾਰੇ ਬੱਚੇ ਜਿੰਨੇ ਵੀ ਹੈਗੇ ਆ ਘੋੜੇ, ਚਾਹੇ ਛੋਟੇ ਪਏ ਹੋਏ ਆ ਚਾਹੇ ਵੱਡੇ ਨੇਗੇ, ਤੇ ਸਾਰੇ ਹਾਈਟ ਵਾਲੇ ਨੇਗੇ।
ਹੂੰ ਹੂੰ। ਠੀਕ ਹੈ ਬਾਈ। ਅੱਛਾ ਵੀ 4 ਤੋਂ 5 ਪੀੜ੍ਹੀਆਂ ਇੱਕ ਘੋੜੀ ਦੀਆਂ ਨੇ ਤੁਹਾਡੇ ਕੋਲੇ। ਠੀਕ ਹੈ ਵੀਰੇ। ਅੱਛਾ। ਹੂੰ ਹੂੰ। ਪਰ ਬਾਈ ਮਾਂ ਦਾ ਵੀ ਕਹਿੰਦੇ ਬਹੁਤ ਵੱਡਾ ਰੋਲ ਹੁੰਦਾ ਨਾ ਬਰੀਡਿੰਗ ਦੇ ਵਿੱਚ।
ਮਾਂ ਦਾ ਬਈ ਜਿਹੜੇ ਹਿਸਾਬ ਨਾਲ ਮੈਂ ਦੇਖਦਾ, ਮੇਰੇ ਹਿਸਾਬ ਨਾਲ ਤਾਂ 80% ਰੋਲ ਮਾਂ ਦਾ ਹੀ ਹੈ।
ਹੂੰ, ਸਹੀ ਗੱਲ ਹੈ ਵੀਰੇ। ਤਾਂ ਨਹੀਂ ਆਪਾਂ ਰਾਜਸਥਾਨ 'ਚ ਵੀ ਜਿਹੜੀਆਂ ਅੱਜ ਕਈ ਲਾਈਨਾਂ ਵੀ ਸੁਣਦੇ ਆ, ਉਹ ਘੋੜੀਆਂ ਦੇ ਨਾਮ ਤੇ ਲਾਈਨ ਚੱਲਦੀ ਸੀ ਪਹਿਲਾਂ।
ਪਹਿਲਾਂ ਘੋੜੀਆਂ ਦੇ ਨਾਂ 'ਤੇ ਚੱਲਦੀ ਸੀ, ਹੌਲੀ ਹੌਲੀ ਤੁਹਾਨੂੰ ਪਤਾ ਵੀ ਸਮੇਂ ਦੇ ਹਿਸਾਬ ਨਾਲ ਘੋੜਿਆਂ ਵਾਲੇ ਪਾਸੇ ਨੂੰ ਆ ਗਏ, ਹੁਣ ਘੋੜਿਆਂ ਦੇ ਨਾਂ 'ਤੇ ਚੱਲਦੀ ਹੈ ਲਾਈਨ।
ਹੂੰ। ਹਾਂ, ਘੋੜਿਆਂ ਵਾਲੇ ਬਸ।
ਉਹ ਵੈਸੇ ਜਿੰਨਾ ਕੁ ਦੇਖੋ ਆਪਾਂ ਕੋਈ ਬਾਹਲੇ ਸਿਆਣੇ ਨਹੀਂ ਹੈਗੇ ਵੀ ਆਪਾਂ ਕਿਸੇ ਨੂੰ ਕੋਈ ਉਹ ਕਰ ਸਕੀਏ, ਵੀ ਜਿਹੜਾ ਮੇਰਾ ਤਜਰਬਾ ਕਹਿੰਦਾ ਹੈਗਾ ਵੀ ਘੋੜੀ ਦਾ ਸਭ ਤੋਂ ਵੱਧ ਰੋਲ ਆ, 80% ਘੋੜੀ ਦਾ ਰੋਲ ਹੈਗਾ, ਇਹ ਗੱਲ ਮੰਨਣ ਵਾਲੀ ਹੈਗੀ।
ਠੀਕ ਹੈ ਵੀਰੇ। ਹੂੰ ਹੂੰ। ਸਹੀ ਗੱਲ ਹੈ ਵੀਰੇ। ਬਾਈ ਦੇਖੋ ਹੁਣ ਜੇ ਆਪਾਂ ਗੱਲ ਕਰੀਏ ਆਲੀਸ਼ਾਨ ਦੀ ਗੱਲ ਕਰ ਲਈਏ, ਉਹਦੇ ਕੁਛ ਬੱਚੇ ਇਹੋ ਜਿਹੇ ਵੀ ਜਿਹਨਾਂ ਦੀ ਲੱਖਾਂ 'ਚ ਫੀਸ ਆ, ਤੇ ਕੁਛ ਬੱਚੇ ਇਹੋ ਜਿਹੇ ਆ ਵੀ ਉਹਨਾਂ ਤੋਂ ਲੋਕ ਬਰੀਡ ਹੀ ਨਹੀਂ ਕਰਾਉਂਦੇ ਹੈਗੇ।
ਬਰੀਡ ਨਹੀਂ ਕਰਾਉਂਦੇ ਜੀ,
ਫਰਕ ਤਾਂ ਮਾਂ ਦੀ ਪਿਆ, ਪਿਓ ਤਾਂ ਸੇਮ ਹੀ ਹੋ ਗਿਆ ਤਕਰੀਬਨ ਬਈ, ਹਨਾ?
ਪਿਓ ਤਾਂ ਸੇਮ ਹੀ ਹੋ ਗਿਆ ਜੀ।
ਇਹ ਚੀਜ਼ ਦੇ ਤੁਹਾਡੀ ਬਿਲਕੁਲ ਪੁਆਇੰਟ ਸਹੀ ਆ ਬਾਈ।
ਹਾਂ
ਬਾਈ ਦੁੱਲੇ, ਦੋ ਜਿਹੜੀਆਂ ਮਾਰਵਾੜੀ ਘੋੜੀਆਂ ਆਪਾਂ ਦਿਖਾ ਰਹੇ ਹਾਂ ਦੋਸਤਾਂ ਨੂੰ, ਦੋਵੇਂ ਕਾਲੇ ਰੰਗ ਦੀਆਂ ਨੇ, ਬਹੁਤ ਖੂਬਸੂਰਤ ਨੇ ਬਾਈ।
ਹਾਂਜੀ ਹਾਂਜੀ ਹਾਂ।
ਉਹਨਾਂ ਦੀ ਕੀ ਡਿਟੇਲ ਹੈ ਵੀਰੇ ਘੋੜੀਆਂ ਦੀ?
ਡਿਟੇਲ ਵੀਰੇ, ਇੱਕ ਤਾਂ ਘੋੜੀ ਦੀ ਹਾਈਟ ਹੈਗੀ ਆ 62.5 ਇੰਚ, ਸਪਤਾਸ਼ ਤੋਂ ਗੱਭਣ ਹੈਗੀ, ਉਹਦੇ ਮੱਥੇ ਫੁੱਲ ਆ ਜੀ।
ਮੱਥੇ ਪਟਾ ਉਹਦੇ? ਮੱਥੇ ਫੁੱਲ ਆ।
ਇੱਕ ਮੱਥੇ ਬਰੀਕ ਪਟੇ ਦੀ ਹੈਗੀ, ਉਹ ਕਾਲੇ ਕਾਂਟੇ ਤੋਂ ਗੱਭਣ ਹੈ ਜੀ, 63 ਇੰਚ ਹਾਈਟ ਹੈਗੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਅਤੇ ਬਾਕੀ ਘੋੜੀਆਂ ਆਪਣੇ ਕੋਲ ਹੋਰ ਵੀ ਅੰਦਰ ਕਾਲੀਆਂ ਖੜ੍ਹੀਆਂ ਨੇ, ਕਾਂਟੇ ਤੋਂ ਵੀ, ਸਪਤਾਸ਼ ਤੋਂ, ਲਾਲ ਰਤਨ ਤੋਂ, ਬਾਕੀ ਆਪਣੇ ਆਪ ਦੇ ਘੋੜਿਆਂ ਤੋਂ ਵੀ ਗੱਭਣਾਂ ਘੋੜੀਆਂ ਕਾਫੀ ਖੜ੍ਹੀਆਂ ਆਪਣੇ ਕੋਲ।
ਠੀਕ ਹੈ ਬਾਈ। ਠੀਕ ਹੈ ਵੀਰੇ। ਠੀਕ ਹੈ ਵੀਰੇ। ਮਤਲਬ ਬਈ ਤੁਸੀਂ ਸਾਰੇ ਜਿਹੜੇ ਮਤਲਬ ਚੰਗੇ ਘੋੜੇ ਆ, ਬਰੀਡਿੰਗ 'ਚ ਵਧੀਆ ਚੱਲ ਰਿਹਾ, ਵੀ ਸਾਰਿਆਂ ਦੀ ਚੋਇਸ ਰੱਖਦੇ ਹੋ ਸੀ ਵੀ।
ਦੇਖੋ ਜੀ, ਘੋੜਾ ਕੋਈ ਮਾੜਾ ਨਹੀਂ ਹੈਗਾ, ਮਾੜਾ ਤਾਂ ਇਨਸਾਨ ਹੈਗਾ ਜਿਹੜਾ ਘੋੜੇ ਦੀ ਨਿੰਦਿਆ ਕਰਦਾ ਹੈਗਾ।
ਠੀਕ ਹੈ ਵੀਰੇ। ਹਾਂ, ਨਿੰਦਿਆ ਕਰਦਾ। ਹੂੰ
ਘੋੜੇ ਸਾਰੇ ਹੀ ਚੰਗੇ ਨੇ ਤਕਰੀਬਨ, ਕਿਸੇ ਦਾ ਛੋਟਾ ਘੋੜਾ ਚਾਹੇ ਕਿਸੇ ਦਾ ਘੋੜਾ ਵੱਡਾ ਹੈਗਾ।
ਹੂੰ ਠੀਕ ਹੈ ਵੀਰੇ।
ਅਤੇ ਜਿੰਨੀ ਕੁ ਆਪਾਂ ਉਹ ਕਹਿੰਦੇ ਹਾਂ ਵੀ ਜਿਹੋ ਜਿਹਾ ਘੋੜੀ ਨਾਲ ਜਿਹੋ ਜਿਹੇ ਘੋੜੇ ਦਾ ਮੇਲ ਖਾਂਦਾ ਹੈਗਾ, ਉਹਨੂੰ ਉਹੋ ਜਿਹੇ ਤੋਂ ਮੇਟ ਕਰਵਾ ਕੇ ਫੇਰ ਹੀ ਬਰੀਡਿੰਗ ਅੱਗੇ ਚੰਗੀ ਹੋਊਗੀ, ਹੈ ਨਾ।
ਹੂੰ ਬਿਲਕੁਲ ਵੀਰੇ। ਠੀਕ ਹੈ ਵੀਰੇ।
ਵੀ ਇਹ ਨਹੀਂ ਹੈਗਾ ਵੀ ਮਾਂ ਪੂਰੀ ਚੰਗੀ ਆ ਅਤੇ ਘੋੜਾ ਵੀ ਜਮਾਂ ਉਹ ਹੋਵੇ, ਛੋਟਾ ਹੋਵੇ, ਵੀ ਕੁਛ ਤਾਂ ਉਹਦੇ ਨਾਲ ਮੇਲ ਖਾਂਦਾ ਹੋਵੇ, ਵੀ ਉਸ ਚੀਜ਼ ਨੂੰ ਦੇਖ ਕੇ ਆਪਾਂ ਉਹੋ ਜਿਹੀਆਂ ਘੋੜੀਆਂ ਲਈਆਂ ਨੇ ਜਾਂ ਉਹੋ ਜਿਹੀਆਂ ਘੋੜੀਆਂ ਤੋਂ ਬਰੀਡਿੰਗ ਕਰਾ ਰਹੇ ਹੈਗੇ ਜਿਨ੍ਹਾਂ ਦਾ ਉਹਨਾਂ ਨਾਲ ਮੇਲ ਖਾਂਦਾ ਹੈਗਾ।
ਹੂੰ ਹਾਂ, ਠੀਕ ਹੈ ਵੀਰੇ। ਠੀਕ ਹੈ ਵੀਰੇ। ਇੱਕ ਤਾਂ ਵੀਰੇ ਚਲੋ ਤੁਹਾਡਾ ਬਰੀਡਿੰਗ ਤੇ ਫੋਕਸ ਤੁਸੀਂ ਕਰ ਵੀ ਹੁਣ 10 ਘੋੜੀਆਂ ਸੂਈਆਂ ਹੋਈਆਂ ਨੇ ਆਪਣੀਆਂ, ਹਨਾ, ਚੰਗੇ ਘੋੜਿਆਂ ਤੋਂ ਸੂਈਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਬਾਈ ਸੇਲ ਪਰਚੇਜ ਦਾ ਕਿਵੇਂ ਰਹਿੰਦਾ ਤੁਹਾਡਾ?
ਸੇਲ ਪਰਚੇਜ ਦਾ ਬੇਅੰਤ ਵੀਰੇ, ਮੰਨ ਲਓ ਵੀ ਜਿਹੋ ਜਿਹੀ ਕੁਆਲਿਟੀ ਦੀ ਘੋੜੀ ਆ ਜਾਂ ਜਿਹੋ ਜਿਹੀ ਹਾਈਟ ਦੀਆਂ ਨੇ, ਜਿਹੋ ਜਿਹੀ ਕੰਡੀਸ਼ਨ ਆ ਉਹਦੀ, ਉਹ ਹਿਸਾਬ ਨਾਲ ਜੇ ਕੋਈ ਮੁੱਲ ਭਰਦਾ ਤਾਂ ਆਪਾਂ ਸੇਲ ਵੀ ਕਰ ਦਿੰਦੇ ਹੈਗੇ, ਅਤੇ ਨਹੀਂ ਫਿਰ ਆਪਣਾ ਫੋਕਸ ਬਰੀਡਿੰਗ ਕੰਨੀ ਤਾਂ ਹੋ ਹੀ ਜਾਂਦਾ।
ਹਾਂਜੀ। ਹੂੰ ਹੂੰ ਠੀਕ ਹੈ ਵੀਰੇ। ਹਾਂ ਹੂੰ ਬੱਚਾ ਚੰਗਾ ਆ ਗਿਆ ਤਾਂ ਬਾਈ ਉਹ ਪੈਸੇ ਪੂਰੇ ਕਰ ਜਾਂਦਾ।
ਬੱਚੇ ਵੀ ਬਹੁਤ ਚੰਗੇ ਮੁੱਲਾਂ 'ਤੇ ਵਿਕਦੇ ਆ ਜੀ, ਪੈਸੇ ਬਹੁਤ ਚੰਗੇ ਮੁੱਲ 'ਤੇ ਵਿਕਦੇ ਆ ਜੀ। ਐ ਨਹੀਂ ਹੈਗਾ ਵੀ ਕੋਈ ਉਹ ਆ, ਕਿਉਂ ਜਦੋਂ ਵੱਡੀ ਘੋੜੀ ਦਾ ਬੱਚਾ ਬਈ ਹਰੇਕ ਹੱਥ ਪਾਉਂਦਾ ਨਹੀਂ ਹੈਗਾ ਘੋੜੀ ਨੂੰ।
ਹੂੰ ਪਾਉਂਦਾ ਨਹੀਂ ਹੈਗਾ।
ਚਲੋ ਕਿਸੇ ਦੀ ਸਮਰੱਥਾ ਹੱਥ ਹੁੰਦੀ ਆ ਪਾਉਣ ਦੀ, ਕਿਸੇ ਦੀ ਨਹੀਂ ਹੁੰਦੀ।
ਹੂੰ ਹਾਂ
ਬੱਚਾ ਦਾ ਤਕਰੀਬਨ ਬੰਦਾ ਆਸ ਲੈ ਕੇ ਆਉਂਦਾ ਹੀ ਆ ਵੀ ਆਪਾਂ ਨੂੰ ਵੱਡੀ ਘੋੜੀ ਦਾ ਬੱਚਾ ਮਿਲੇ ਅਤੇ ਆਪਾਂ ਵੀ ਓਡੀ ਘੋੜੀ ਬਣਾ ਕੇ ਘਰੇ ਖੜਾਈਏ।
ਹਾਂ ਬਈ ਘੋੜੀਆਂ ਵੱਡੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਹਾਂ,
ਮੈਨੂੰ ਇਹ ਲੱਗਦਾ ਵੀ ਤੁਹਾਡੇ ਫਾਰਮ ਤੇ ਤਕਰੀਬਨ ਜਿਹੜੇ ਤੁਸੀਂ ਪੱਕੀਆਂ ਬਰੀਡਿੰਗ ਤੇ ਲਈ ਹੋਈਆਂ ਨੇ, ਸਾਰੀਆਂ 65 ਪਲੱਸ ਦੀਆਂ ਘੋੜੀਆਂ ਨੇ ਵੀਰੇ।
ਮੇਰੇ ਕੋਲ ਬਾਈ 65 ਪਲੱਸ 'ਚ ਹੋਣਗੀਆਂ 15 ਕੁ ਘੋੜੀਆਂ, 15 ਘੋੜੀਆਂ ਤਾਂ 65 ਪਲੱਸ ਹੀ ਨੇਗੀਆਂ।
ਅੱਛਾ। ਅੱਛਾ ਵੀਰੇ।
ਮੰਨ ਲਓ ਵੀ 65 ਤੋਂ ਲੈ ਕੇ 69 ਤੱਕ।
ਠੀਕ ਹੈ ਬਾਈ।
ਅਤੇ ਇੱਕ ਬਸ਼ੇਰੀ ਆ ਜੀ ਆਪਾਂ ਉਹ ਦਿਖਾਈ ਨਹੀਂ, ਉਹ ਹੋ ਗਈ 70 ਹੋ ਗਈ ਜੀ, ਦੋ ਦੰਦ ਨੌਕਰੀ।
ਅੱਛਾ ਵੀਰੇ। ਜੀ।
ਅਤੇ ਬਾਕੀ ਘੋੜੀਆਂ ਜਿਵੇਂ 63 62 ਉਹ ਵੀ ਹੈਗੀਆਂ। ਮੰਨ ਲਓ ਵੀ ਉਹ ਘੋੜੀਆਂ 'ਚ ਕੰਡੀਸ਼ਨ ਚੰਗੀ ਹੈਗੀ, ਉਸ ਹਿਸਾਬ ਨਾਲ ਰੱਖੀਆਂ ਹੋਈਆਂ ਨੇ।
ਕੰਡੀਸ਼ਨ। ਹੂੰ ਠੀਕ ਹੈ ਬਾਈ। ਨਹੀਂ ਤੁਹਾਡੇ ਕੋਲ ਮੈਂ ਦੇਖਾਂ ਬਾਈ ਨੀਲੇ ਜਾਨਵਰ, ਐਡਮ ਦੀ ਵੀ ਤੁਹਾਡੇ ਕੋਲ ਘੋੜੀ ਖੜੀ ਹੈ ਇੱਕ ਵੀਰੇ, ਫੌਜੀ ਦੀਆਂ ਨੇ,
ਹਾਂਜੀ ਹਾਂਜੀ ਫੌਜੀ ਦੀਆਂ ਨੇ ਜੀ, ਐਡਮ ਦੀਆਂ। ਮੰਨ ਲਓ ਵੀ ਪਹਿਲਾਂ ਮੇਰੇ ਕੋਲ ਜ਼ਿਆਦਾਤਰ ਨੀਲੀਆਂ ਹੀ ਰੱਖੀਆਂ ਹੋਈਆਂ ਸੀ ਘੋੜੀਆਂ, ਮੈਨੂੰ ਸ਼ੌਂਕ ਇੱਧਰ ਹੀ ਜ਼ਿਆਦਾ ਸੀਗਾ ਮਜ਼ਬੂਤੀ ਦਾ ਅਤੇ ਹਾਈਟ ਤੁਹਾਨੂੰ ਪਤਾ ਵੀ ਇਹ ਬਰੀਡ 'ਚ ਆਉਂਦੀ ਆਉਂਦੀ।
ਹੂੰ। ਠੀਕ ਹੈ ਵੀਰੇ। ਅੱਛਾ ਜੀ। ਹੂੰ ਹੂੰ। ਆਉਂਦੀ ਆਉਂਦੀ ਆ।
ਚਲੋ ਹੌਲੀ ਹੌਲੀ ਜਾਏ ਸਮਾਂ ਬਦਲਦਾ ਗਿਆ, ਉਹ ਫਿਰ ਨਾਲ ਢਲਣਾ ਪੈਂਦਾ ਗਾ।
ਹੂੰ। ਢਲਣਾ ਪੈਂਦਾ, ਸਹੀ ਗੱਲ ਆ ਬਾਈ।
ਹਾਂ,
ਪਹਿਲਾਂ ਬਈ ਘੋੜੇ ਵੀ ਕਈ ਹੋ ਗਏ ਸੀ ਤੁਹਾਡੇ ਕੋਲ, ਹੁਣ ਫਿਰ ਬਸ ਆਪਾਂ ਨੇ ਦੋ ਕਰ ਲਏ ਘੋੜੇ।
ਘੋੜੇ ਦਾ ਬੇਅੰਤ ਬਈ 10-10 ਵੀ ਹੋ ਜਾਂਦੇ ਸੀ।
ਅੱਛਾ ਵੀਰੇ।
ਹਾਂ, ਕਦੇ ਕਦੇ ਐਂ ਮਨ 'ਚ ਆਉਣਾ ਵੀ ਇਕੱਲੇ ਘੋੜੇ ਹੀ ਰੱਖਣੇ ਨੇ, ਵੀ ਆਪਾਂ ਨੂੰ ਕੋਈ ਐਂ ਨਹੀਂ ਹੈਗਾ ਵੀ ਆਪਾਂ ਬਰੀਡਿੰਗ ਜਾਂ ਹੋਰ, ਤਾਂ ਘੋੜੇ ਵੀ ਕਰ ਲੈਂਦੇ ਸੀਗੇ।
ਅੱਛਾ। ਠੀਕ ਹੈ ਬਾਈ।
ਗੱਲ ਮੁਕਾਓ ਵੀ ਜਿਹੋ ਜਿਹੀ ਹਵਾ ਚੱਲਦੀ ਸੀ ਉਹੋ ਜਿਹੇ ਬਦਲਦੇ ਰਹੇ ਆ ਇਹ ਚੀਜ਼ 'ਚ।
ਠੀਕ ਹੈ ਬਾਈ। ਮੈਂ ਸ਼ੌਕ ਦੇ ਕਬੂਤਰ ਉਡਾਇਆ ਬਾਈ ਘੋੜਿਆਂ 'ਚ।
ਹਾਂ, ਸ਼ੌਂਕ ਦੇ ਕਬੂਤਰ ਉਡਾਏ ਆ ਜੀ ਜਿੰਨੇ ਉਡਾਏ ਹੈਗੇ।
ਠੀਕ ਹੈ ਵੀਰੇ।
ਆਪਾਂ ਕੋਈ ਇਹਨਾਂ 'ਤੇ ਐਂ ਆਸ ਨਹੀਂ ਰੱਖੀ ਹੈਗੀ ਵੀ ਇਹਨਾਂ ਦੇ ਸਿਰ 'ਤੇ ਹੀ ਆਪਾਂ ਸਾਰਾ ਕੁਛ ਕਰਨਾ। ਪਰਮਾਤਮਾ ਦਾ ਦਿੱਤਾ ਹੋਇਆ ਮਾਲਕ ਦਾ ਬਹੁਤ ਕੁਛ ਹੈਗਾ।
ਠੀਕ ਹੈ ਵੀਰੇ।
ਅਤੇ ਇਹ ਤਾਂ ਇੱਕ ਮੈਂ ਆਪਦੇ ਆਪ ਨੂੰ ਇਹਨਾਂ ਦਾ ਸੇਵਾਦਾਰ ਸਮਝਦਾ, ਸੇਵਾ ਹੀ ਆਪਾਂ ਨੂੰ ਲੱਗੀ ਹੋਈ ਆ, ਵੱਡੀ ਗੱਲ।
ਬਿਲਕੁਲ ਵੀਰੇ।
ਮੇਰਾ ਹੋਰ ਸਾਰੇ ਕੰਮ ਛੱਡ ਕੇ ਬਸ ਇਸੇ 'ਤੇ ਸੇਵਾ ਗੀ।
ਜਿਹੜਾ ਇਹਨਾਂ ਦਾ ਮਾਲਕ ਬਣਨ ਲੱਗ ਜਾ, ਮਾਲਕ ਸਮਝਣ ਲੱਗ ਜੇ, ਫਿਰ ਉਹ ਉੱਥੇ ਇਹ ਵੀ ਨਹੀਂ ਕਿਸੇ ਨੂੰ ਕੁਛ ਸਮਝਦੇ ਬਾਈ।
ਮਾਲਕ ਬਣ ਕੇ ਤਾਂ ਬਈ ਇਹ ਨਾ ਰੱਖੇ ਜਾਣ ਨਾ ਸਾਂਭੇ ਜਾਣ, ਠੀਕ ਹੈ।
ਹੂੰ, ਸਹੀ ਗੱਲ ਹੈ ਵੀਰੇ।
ਇਹਦਾ ਸੇਵਾ ਸਮਝ ਕੇ ਅਤੇ ਸੇਵਾ ਮੰਨ ਕੇ ਚੱਲਣਾ ਪੈਂਦਾ ਦਿਲੋਂ, ਫੇਰ ਹੀ ਕਿਤੇ ਜਾ ਕੇ ਨਾ ਬਣਦੇ ਹੈਗੇ।
ਹੂੰ। ਬਿਲਕੁਲ ਬਾਈ। ਨਾ ਬਣਦੇ ਆ, ਨਹੀਂ ਚੰਗੀ ਗੱਲ ਆ ਬਾਈ।
ਹਾਂ,
ਜਿਵੇਂ ਮੈਂ ਕਹਿੰਦਾ ਹੁੰਦਾ ਵੀ ਪੰਜਾਬ 'ਚ ਮੈਂ ਕਹਿ ਸਕਦਾ ਵੀ ਤਿੰਨ ਦੁੱਲੇ ਮਸ਼ਹੂਰ ਆ, ਇੱਕ ਘੋੜਾ ਹੋ ਗਿਆ ਦੁੱਲਾ, ਇੱਕ ਕਬੱਡੀ ਦਾ ਪਲੇਅਰ ਤੇ ਦੂਜਾ ਘੋੜੇ ਪਾਲਣ ਵਾਲਾ ਦੁੱਲਾ ਮਸ਼ਹੂਰ ਆ।
ਨਹੀਂ ਚਲੋ ਆਪਾਂ ਤਾਂ ਫਿਰ ਵੀ ਛੋਟੀ ਜਿਹੀ ਚੀਜ਼ ਆ, ਉਹ ਤਾਂ ਉਹਨਾਂ ਦੀ ਮਿਹਨਤ ਬਹੁਤ ਵੱਡੀ ਹੈਗੀ।
ਹਾਂ, ਮਿਹਨਤ, ਹਾਂ
ਅਤੇ ਚਲੋ ਜਿਵੇਂ ਚੱਲੀ ਜਾਂਦਾ ਬਸ ਚਲਾਈ ਜਾਂਦੇ ਹੈਗੇ।
ਹਾਂ, ਚਲਾਈ ਜਾਂਦੇ। ਨਹੀਂ ਸਹੀ ਗੱਲ ਆ ਬਾਈ, ਲੋਕ ਤੁਹਾਨੂੰ ਤੁਹਾਡੇ ਗੁਣ ਨਾਲ, ਤੁਹਾਡੇ ਕਿੱਤੇ ਨਾਲ ਜਾਣਨ, ਕਿਉਂਕਿ ਬਈ ਦੁਨੀਆ, ਚਲੋ ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰੀਏ ਵੀ ਪਰੇ ਤੋਂ ਪਰੇ ਬੈਠੀ ਆ ਦੁਨੀਆ ਹਨਾ, ਵੀ ਆਪਾਂ ਨੂੰ ਹੋਣੀ ਚਾਹੀਦੀ ਸੰਤੁਸ਼ਟੀ ਵੀ ਜਿੰਨਾ ਕੁ ਆਪਾਂ ਕੰਮ ਕਰ ਰਹੇ ਹਾਂ, ਜਿਸ ਲੈਵਲ ਦਾ ਕਰ ਰਹੇ ਹਾਂ, ਵੀ ਆਪਾਂ ਆਪਦੇ ਵੱਲੋਂ ਵਧੀਆ ਕਰੀਏ।
ਹਾਂ, ਪਰੇ ਤੋਂ ਪਰੇ ਜੀ, ਠੀਕ ਤੋਂ। ਹਾਂਜੀ ਹਾਂ।
ਬਿਲਕੁਲ। ਲਓ ਜੀ ਬਾਈ ਦੁੱਲੇ ਦੇ ਤੁਹਾਨੂੰ ਮੈਨੇ ਜਾਨਵਰ ਦਿਖਾਏ ਆ। ਦੋ ਘੋੜੇ ਬਾਈ ਕੋਲ ਸਟੱਡ ਸਰਵਿਸ ਲਈ ਓਪਨ ਆ, ਇੱਕ ਮੱਝੂ ਕੇ ਬਲੱਡ ਲਾਈਨ ਦਾ ਫੌਜੀ ਦਾ ਪੁੱਤ, ਕੱਦ ਆ ਉਹਦਾ 69 ਇੰਚ, ਉਹਦੀ 21,000 ਫੀਸ ਆ। ਤੇ ਦੂਜਾ ਆ ਗਿਆ ਯੋਧਾ Su-prabhat ਦਾ ਬੱਚਾ, ਉਹਦੀ 31,000 ਫੀਸ ਆ। ਤੇ ਇੱਕ ਆਪਣੀ ਗੱਲ ਰਹਿ ਗਈ ਸੀ ਸੱਚ ਬਾਈ, ਸੀਮਨ ਵਾਲੀ ਤੁਸੀਂ ਗੱਲ ਕਰ ਰਹੇ ਸੀ, ਸੀਮਨ ਵੀ ਆਪਾਂ ਨੇ ਆਪਣੇ ਘੋੜਿਆਂ ਦਾ ਤਿਆਰ ਕਰਾ ਲਿਆ
ਹਾਂਜੀ, ਸੀਮਨ ਆਪਾਂ ਨੇ ਦੋਨਾਂ ਘੋੜਿਆਂ ਦਾ ਕਲੈਕਟ ਕਰਾਇਆ ਇਹਨਾਂ ਦਾ, ਅਤੇ ਉਹਨਾਂ ਦੇ ਸਟਰੋ ਡਾਕਟਰ ਸਾਹਿਬ ਕੋਲ ਹੀ ਆ।
ਜੀ। ਅੱਛਾ ਵੀਰੇ।
ਮੰਨ ਲਓ ਵੀ ਆਪਣੀਆਂ ਘੋੜੀਆਂ 'ਤੇ ਹਜੇ ਉਹਨਾਂ ਨੂੰ ਯੂਜ਼ ਕੀਤਾ ਹੈਗਾ, ਰਿਜ਼ਲਟ ਆਇਆ, ਘੋੜੀਆਂ ਗੱਭਣਾਂ ਵੀ ਰਹੀਆਂ ਨੇਗੀਆਂ, ਅਤੇ ਆਉਣ ਵਾਲੇ ਸਮੇਂ 'ਚ ਆਪਾਂ ਬਾਹਰ ਵੀ ਉਹ ਕਰਨ ਲੱਗਾਂਗੇ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਆ ਬਾਈ। ਜੇ ਕੋਈ ਆਪਣਾ ਦਰਸ਼ਕ ਜਿਵੇਂ ਦੇਖ ਰਿਹਾ ਆਊਟ ਆਫ ਸਟੇਟ ਹੁੰਦਾ ਜਾਂ ਆਪਣੇ ਪੰਜਾਬ 'ਚ ਲਾ ਲਓ ਇੱਕ ਦੂਜੇ ਕੋਨੇ ਤੇ ਬੈਠਾ ਹੁੰਦਾ 300-200 ਕਿਲੋਮੀਟਰ ਦੂਰ ਤੇ ਹਨਾ ਵੀਰੇ, ਤੇ ਉਹਦੇ ਕੀ ਚਾਰਜਸ ਲੱਗਦੇ, ਉਹਦਾ ਕੀ ਸਿਸਟਮ ਰਹਿੰਦਾ ਵੀਰੇ?
ਉਹਦੇ ਚਾਰਜ ਦਾ ਇੱਕ ਉਹਦੇ ਆਪਣਾ ਡੋਜ਼ ਦੇ ਜੀ 15,000 ਰੁਪਈਆ ਹੈਗਾ।
ਹਾਂਜੀ, 15,000 ਰੁਪਏ ਜੀ।
ਹਾਂਜੀ ਹਾਂ।
ਤੁਸੀਂ ਡੋਜ਼ ਮਤਲਬ ਦੇ ਦਿੰਦੇ ਹੋ ਜਾਂ ਤੁਹਾਡਾ ਆਪਦਾ ਹੀ ਡਾਕਟਰ ਮਤਲਬ?
ਨਹੀਂ, ਆਪਣੇ ਡਾਕਟਰ ਸਾਹਿਬ ਨੇ ਜਿਹੜੇ ਉਹਨਾਂ ਕੋਲ ਹੀ ਆ।
ਹਾਂਜੀ
ਜਿਵੇਂ ਹੁਣ ਪੰਜਾਬ 'ਚ ਹੈ ਤਾਂ 15,000 ਡੋਜ਼ ਦਾ ਹੋ ਗਿਆ ਅਤੇ ਪਲੱਸ ਉਹਨਾਂ ਦੀ ਫੀਸ ਹੋ ਗਈ।
ਹਾਂਜੀ। ਠੀਕ ਹੈ ਵੀਰੇ। ਪਲੱਸ ਉਹਨਾਂ ਦੀ ਫੀਸ ਹੋ ਗਈ।
ਹਾਂ, ਅਤੇ ਜਿਵੇਂ ਹੁਣ ਬਾਹਰ ਆ, ਉਹਨਾਂ ਕੋਲ ਆਪਦੇ ਡਾਕਟਰ ਦੀ ਸੁਵਿਧਾ ਹੈਗੀ ਆ, ਤਾਂ ਉਹ ਇਕੱਲੀ ਡੋਜ਼ ਲਿਆ ਸਕਦੇ ਨੇਗੇ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ,
ਲਓ ਜੀ ਬਾਈ ਦੇ ਘੋੜੇ ਦਿਖਾਤੇ, ਬਾਈ ਦਾ ਫਾਰਮ ਵੀ ਤੁਹਾਨੂੰ ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀ ਉਹ 'ਚ ਦਿਖਾਤਾ। ਸਾਡੀ ਗੱਲਬਾਤ ਕਿਵੇਂ ਲੱਗੀ ਜਰੂਰ ਦੱਸਿਓ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।